ਬੜੇ ਤਵੇ ਲਾਉਂਦਾ ਹੁੰਦਾ ਸੀ ਭਗਵੰਤ ਮਾਨ ਦੂਜਿਆਂ ਤੇ ਕਿ ਤੁਸੀਂ ਇੰਨੀਆਂ ਸਿਕਿਉਰਿਟੀ ਚੱਕੀ ਫਿਰਦੇ ਆ। ਅੱਜ ਰਿਕਾਰਡ ਇਹਨਾਂ ਦੇ ਨਾਮ ਤੇ ਇੱਕ ਤੋਂ ਵੱਧ ਗੱਡੀਆਂ ਉਹਨਾਂ ਨਾਲੋਂ ਇਹ ਚੱਕੀ ਫਿਰਦਾ ਕੈਪਟਨ ਬਾਦਲ ਉਹਨਾਂ ਨਾਲੋਂ। ਸੋ ਇਹ ਬੜਾ ਭੰਡਦਾ ਹੁੰਦਾ ਸੀ, ਐਂ ਕਰ ਦੂੰ ਮੈਂ ਉਹ ਕਰ ਦੂੰ, ਕੱਖ ਨਹੀਂ ਕਰ ਰਿਹਾ ਜੀ। ਅੱਜ ਇਹ ਗਲਤੀ ਆਈ, ਉਹਨਾਂ ਨੂੰ ਕੁਰਸੀ ਛੱਡਣੀ ਚਾਹੀਦੀ ਹੈ। ਬੜੇ ਕਹਿੰਦੇ ਹੁੰਦੇ ਸੀ ਕੈਪਟਨ ਕੁਰਸੀ ਛੱਡੇ ਜਾਂ ਹੋਰ ਕੁਰਸੀ ਛੱਡਣ, ਅੱਜ ਇਹ ਕੁਰਸੀ ਛੱਡੇ, ਭਗਵੰਤ ਮਾਨ ਕੁਰਸੀ ਛੱਡੇ ਜੇ ਨਹੀਂ ਐਮਐਸਪੀ ਦੇ ਸਕਦਾ। ਜਿਹੜੇ ਕਿਸਾਨ ਮਜ਼ਦੂਰ ਨੇ ਇਹ ਸਬਕ ਜ਼ਰੂਰ ਸਿਖਾਉਣਗੇ ਇਹਨਾਂ ਸਰਕਾਰਾਂ ਨੂੰ। ਪਹਿਲਾ ਕਿਸਾਨ ਅੰਦੋਲਨ ਕਹਿੰਦੇ ਜਿਹਨੂੰ, ਉਸ ਦੌਰਾਨ ਸਾਢੇ ਸੱਤ ਸੌ ਸ਼ਹੀਦ ਕਿਸਾਨ ਹੁੰਦੇ ਨੇ, ਜਿਨ੍ਹਾਂ ਵਿੱਚੋਂ ਮੇਰਾ ਡੈਡੀ ਵੀ ਜਾਨ ਗਈ ਸੀ ਉਸ ਕਿਸਾਨ ਅੰਦੋਲਨ ਦੌਰਾਨ। ਪਹਿਲਾਂ ਮੇਰਾ ਮਨ ਨਹੀਂ ਕਰਦਾ ਤੇ ਮੈਂ ਦੁਖੀ ਸੀ ਕਿਉਂਕਿ ਮੈਂ ਇੱਕ ਪਿਓ ਗਵਾਇਆ, ਮੇਰੀ ਕੋਈ ਸਾਰ ਨਹੀਂ ਲੈਂਦਾ ਹੈਗਾ ਜੀ। ਮਾਤਾ ਦਾ ਉਹਨੇ ਆਪਣਾ ਹੀ ਦੇਖੋ ਘਰ ਵਾਲਾ ਗਵਾਇਆ ਨਾ ਪਿਛਲੇ ਅੰਦੋਲਨ ਦੌਰਾਨ। ਸੋ ਡਰ ਹੁੰਦਾ ਜਿਹੜਾ ਬਹੁਤ ਬੰਦੇ ਦੇ ਮਨ 'ਚ ਬਹਿੰਦਾ ਕਿ ਫੇਰ ਅੰਦੋਲਨ ਚੱਲਦਾ, ਫੇਰ ਗੋਲੀਬਾਰੀ ਹੁੰਦੀ ਆ, ਘਰੇ ਖਬਰਾਂ ਦੇਖਦੇ ਰਹਿੰਦੇ ਆ, ਮਨ ਬਹੁਤ ਭਾਵੁਕ ਹੁੰਦਾ, ਦੁਖੀ ਹੁੰਦਾ। ਉਹ ਕਹਿੰਦੀ ਨਹੀਂ ਨਾ ਜਾ। ਤੁਸੀਂ ਦੇਖਿਆ ਹੋਣਾ ਕਿੰਨੇ ਵੱਡੇ ਧਮਾਕੇ ਹੁੰਦੇ ਨੇ। ਇੱਕ ਸਿਲਵਰ ਵਾਲਾ ਅਥਰੂ ਗੈਸ ਆ, ਜਦੋਂ ਫਟਦਾ ਉਹ ਇੰਨੇ ਉਹਦੇ ਮਤਲਬ ਸਰੀਰ ਨੂੰ ਕਿਤੇ ਵੀ ਸਰਲੇ ਵੱਜਦੇ ਆ, ਜ਼ਖਮ ਹੁੰਦੇ ਨੇ। ਮੇਰੇ ਵੀ ਚਾਰ ਵਜੇ ਉਸ ਦੌਰਾਨ ਆ ਪੱਟ ਤੇ ਗੋਲਾ ਵੱਜਦਾ ਹੀ। ਜਿਹੜਾ ਵੀ ਅੱਗੇ ਵਧੂ ਇਹਨਾਂ ਨੇ ਨਹੀਂ ਦੇਖਣਾ ਉਹ ਕਿ ਬੱਚਾ ਜਾਂ ਬਜ਼ੁਰਗ ਆ, ਇਹਨਾਂ ਨੇ ਉਹ ਤੇ ਫਾਇਰ ਕਰਨਾ ਹੀ ਕਰਨਾ।
ਕਿਸਾਨ ਅੰਦੋਲਨ ਦੁਨੀਆ ਭਰ ਵਿੱਚ ਮਸ਼ਹੂਰ ਹੈ। ਕੋਈ ਇਨਸਾਨ ਅਜਿਹਾ ਨਹੀਂ ਹੋਵੇਗਾ ਜੋ ਭਾਰਤ ਦੇ ਕਿਸਾਨ ਅੰਦੋਲਨ ਬਾਰੇ ਨਹੀਂ ਜਾਣਦਾ ਹੋਇਆ, ਜੋ ਦਿੱਲੀ ਦੀਆਂ ਬਰੂਹਾਂ ਤੇ ਲੱਗਿਆ ਸੀ। ਪਰ ਇਸ ਅੰਦੋਲਨ ਵਿੱਚ ਬਹੁਤ ਸਾਰੇ ਕਿਸਾਨ ਸ਼ਹੀਦ ਵੀ ਹੋਏ ਸੀ, ਜਿਨ੍ਹਾਂ ਵਿੱਚੋਂ ਇੱਕ ਕਿਸਾਨ ਇਸ ਵਿਅਕਤੀ ਦਾ ਪਿਤਾ ਵੀ ਸੀ, ਜੋ ਫਿਰ ਤੋਂ ਦੂਜੇ ਕਿਸਾਨ ਅੰਦੋਲਨ ਵਿੱਚ ਸ਼ਾਮਲ ਹੋਇਆ, ਜਿਸ ਦੇ ਕਈ ਸੱਟਾਂ ਵੀ ਵੱਜੀਆਂ। ਆਓ ਤੁਹਾਨੂੰ ਗੱਲ ਕਰਵਾਉਂਦੇ ਹਾਂ ਉਸ ਕਿਸਾਨ ਦੇ ਪੁੱਤਰ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਪਿਤਾ ਪਿਛਲੇ ਅੰਦੋਲਨ ਵਿੱਚ ਸ਼ਹੀਦ ਹੋਇਆ, ਇਹ ਜਾਣਦੇ ਹੋਏ ਤੁਸੀਂ ਫਿਰ ਤੋਂ ਅੰਦੋਲਨ ਵਿੱਚ ਸ਼ਾਮਲ ਹੋਏ।
ਹਾਂਜੀ, ਦੇਖੋ ਜੀ, ਕਿਸਾਨ ਅੰਦੋਲਨ ਚੱਲਿਆ ਸੀ ਵੀਹ ਸੌ ਵੀਹ ਵੀਹ ਸੌ ਇੱਕੀ ਵਾਲਾ, ਪਹਿਲਾ ਕਿਸਾਨ ਅੰਦੋਲਨ ਕਹਿੰਦੇ ਜਿਹਨੂੰ, ਉਸ ਦੌਰਾਨ ਸਾਢੇ ਸੱਤ ਸੌ ਸ਼ਹੀਦ ਕਿਸਾਨ ਹੁੰਦੇ ਨੇ, ਜਿਨ੍ਹਾਂ ਵਿੱਚੋਂ ਮੇਰਾ ਡੈਡੀ ਵੀ ਜਾਨ ਗਈ ਸੀ ਉਸ ਕਿਸਾਨ ਅੰਦੋਲਨ ਦੌਰਾਨ। ਦੋ ਸੌ ਤੀਹ ਨੰਬਰ ਜਿਹੜੀ ਸ਼ਹੀਦ ਕਿਸਾਨਾਂ ਦੀ ਲਿਸਟ ਆ, ਉੱਥੇ ਮੇਰੇ ਡੈਡੀ ਦਾ ਨਾਮ ਦਰਜ ਆ, ਨੈਬ ਸਿੰਘ। ਤੇ ਹੁਣ ਸੈਕਿੰਡ ਅੰਦੋਲਨ ਚੱਲਿਆ। ਇਹ ਅੰਦੋਲਨ ਤਾਂ ਚੱਲਿਆ ਕਿਉਂਕਿ ਇੱਕ ਐਮਐਸਪੀ ਦੀ ਜਿਹੜੀ ਮੰਗ ਆ, ਉਹ ਪਿਛਲੇ ਅੰਦੋਲਨ ਦੌਰਾਨ ਬਿੱਲ ਤਾਂ ਵਾਪਸ ਕਰ ਲਏ ਸੀ, ਪਰ ਜਿਹੜੀ ਐਮਐਸਪੀ ਦੀ ਜੰਗ ਤੀ ਉਦੋਂ ਵੀ ਚੱਲਦੀ ਸੀ। ਉਦੋਂ ਸਰਕਾਰ ਨੇ ਇੱਕ ਕਮੇਟੀ ਬਣਾਈ ਸੀ ਕਿ ਛੇ ਮਹੀਨਿਆਂ ਦੇ ਵਿੱਚ ਇਹ ਕਮੇਟੀ ਵਿੱਚ ਦੋ ਤਿੰਨ ਸ਼ਾਇਦ ਕਿਸਾਨਾਂ ਦੇ ਹੋ ਸਕਦੇ ਸੀ ਬੰਦੇ ਤੇ ਦੋ ਤਿੰਨ ਸਰਕਾਰੀ, ਤੇ ਉਹ ਕਮੇਟੀ ਛੇ ਮਹੀਨਿਆਂ 'ਚ ਤੁਹਾਡੀ ਐਮਐਸਪੀ ਲਾਗੂ ਕਰ ਦੂ, ਐਂ ਗੱਲ ਹੋਈ ਸੀ। ਦੇਖੋ, ਉਹ ਅੰਦੋਲਨ ਨੂੰ ਬੀਤੇ ਨੂੰ ਤਕਰੀਬਨ ਦੋ ਢਾਈ ਸਾਲ ਸਮਾਂ ਹੋ ਗਿਆ, ਪਰ ਅੱਜ ਤੱਕ ਐਮਐਸਪੀ ਦੀ ਗਾਰੰਟੀ ਨਹੀਂ ਲਾਗੂ ਕੀਤੀ ਸਰਕਾਰ ਨੇ। ਹੁਣ ਜਿਹੜਾ ਇਹ ਅੰਦੋਲਨ ਚੱਲਦਾ ਐਮਐਸਪੀ ਦੀ ਗਾਰੰਟੀ ਕਰਕੇ ਆ, ਇੱਕ ਡਬਲਿਊ ਟੀ ਓ ਤੋਂ ਬਾਹਰ ਆਵੇ ਭਾਰਤ, ਉਹਦੇ ਬਾਰੇ ਵੀ ਆ, ਕਿਉਂਕਿ ਜਿਹੜੀ ਆ ਕਾਰਪੋਰੇਟ ਘਰਾਣੇ ਨੇ ਇਹ ਜਿਹੜੀਆਂ ਆਪਣੀਆਂ ਜ਼ਮੀਨਾਂ ਨੇ ਨੱਪਣ ਨੂੰ ਫਿਰਦੇ ਨੇ ਇੱਕ ਕਿਸਮ ਦੀ, ਚਾਹੇ ਟੇਢੇ ਤਰੀਕਿਆਂ ਨਾਲ ਨੱਪ ਰਹੇ ਨੇ। ਸੋ ਇਸ ਕਰਕੇ ਕਾਰਪੋਰੇਟ ਜਿਹੜੀ ਇਹ ਫੂਡ ਸਪਲਾਈ ਆ, ਫੂਡ ਚੀਜ਼ ਆ, ਜਿਵੇਂ ਆਪਣੀ ਰਾਸ਼ਨ ਆ, ਦੁਨੀਆ ਇਹ 'ਤੇ ਹੀ ਨਿਰਭਰ ਆ।
ਕਰੋਨੇ ਦੇ ਟਾਈਮ 'ਚ ਦੇਖੋ ਸਾਰੀਆਂ ਫੈਕਟਰੀਆਂ ਬੰਦ ਹੋ ਗਈਆਂ ਸੀ, ਪਰ ਆਹ ਜਿਹੜਾ ਕਿਸਾਨਾਂ ਦਾ ਕਿੱਤਾ ਇਹ ਨਹੀਂ ਬੰਦ ਹੋਇਆ ਸੀ।
ਕਰੋਨਾ ਟਾਈਮ 'ਚ ਉਹਨਾਂ ਨੂੰ ਬਹੁਤ ਗੱਲ ਚੁਭੀ ਸੀ ਇਹ ਕਾਰਪੋਰੇਟ ਘਰਾਣਿਆਂ ਨੂੰ ਕਿ ਸਾਡਾ ਪੈਕਿੰਗ ਮਾਲ ਵੀ ਹਾਲੇ ਵੀ ਘੱਟ ਜਾ ਰਿਹਾ।
ਹਾਂਜੀ, ਸਹੀ ਗੱਲ ਹੈ ਜੀ। ਇਸ ਕਰਕੇ ਇਹ ਜਿਹੜੀ ਅੱਖ ਆ ਇਹਦੀ ਕਾਰਪੋਰੇਟ ਦੀ, ਉਹ ਹੁਣ ਜ਼ਮੀਨਾਂ ਤੇ ਆ ਗਈ। ਹੁਣ ਅਮਰੀਕਾ 'ਚ ਖੇਤੀ ਦੇ ਜਿਹੜਾ ਖੇਤੀ ਕਾਨੂੰਨ ਨੇ ਲਾਗੂ ਹੋਏ ਹੋਏ ਨੇ ਬਿੱਲ, ਉੱਥੇ ਦਾ ਜਿਹੜਾ ਕਿਸਾਨ ਆ ਉਹ ਆਪਣੇ ਹੱਥ ਵੱਢੀ ਬੈਠਾ ਜੀ, ਉਹ ਅੱਜ ਪਿੱਟਦਾ। ਤੇ ਜਿਹੜੇ ਹੁਣ ਫਰਾਂਸ, ਸਪੇਨ, ਜਰਮਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿੱਡੇ ਕਿੱਡੇ ਪ੍ਰਦਰਸ਼ਨ ਹੋ ਰਹੇ ਨੇ, ਉਹ ਕਿਸਾਨ ਕੀ ਕਰਦੇ ਨੇ, ਆਪਣੇ ਟਰੈਕਟਰ ਟਰਾਲੀ ਆ ਜੋ ਵੀ ਆ ਉਹਨਾਂ ਦੀ ਉਹ ਲੈ ਚੱਲਦੇ ਨੇ, ਪਰਾਲੀ ਆ ਪਰਾਲੀ ਵੀ ਸੜਕਾਂ ਤੇ ਖਿਲਾਰ ਦਿੰਦੇ ਨੇ, ਜਿਹੜਾ ਡੰਗਰਾਂ ਦਾ ਗੋਹਾ ਹੁੰਦਾ ਉਹ ਵੀ ਸੜਕਾਂ ਤੇ ਖਿਲਾਰ ਦਿੰਦੇ ਨੇ। ਤੇ ਜਿੰਨੇ ਵੀ ਉਹਨਾਂ ਦੇ ਵੱਡੇ ਵੱਡੇ ਟਰੈਕਟਰ ਨੇ, ਸੜਕਾਂ ਉਹਨਾਂ ਨੇ ਜਮਾਂ ਹੀ ਮੱਲਤੀਆਂ, ਮਤਲਬ ਬੰਦ ਬਲੋਕ।
ਉੱਥੋਂ ਦੀ ਤਾਂ ਪੁਲਿਸ ਨੇ ਵੀ ਕਹਿਤਾ ਕਿ ਇਹ ਸਾਡੇ ਵੀਰ ਭਾਈਓ ਨੇ, ਅਸੀਂ ਇਹਨਾਂ ਤੇ ਹਮਲਾ ਨਹੀਂ ਕਰਨਾ।
ਹਾਂਜੀ, ਉਹ ਪਿੱਛੇ ਹਟ ਜਾਂਦੇ, ਕੋਈ ਹਮਲਾ ਨਹੀਂ ਕਰਦੇ। ਬਹੁਤ ਮਤਲਬ ਉਹਨਾਂ ਦੇ ਲੋਕਤੰਤਰ ਦੇਸ਼ ਦਾ ਸਤਿਕਾਰ ਕੀਤਾ ਜਾਂਦਾ ਜੀ। ਲੋਕਤੰਤਰ ਤਾਂ ਆਪਣੇ ਭਾਰਤ ਵਿੱਚ ਵੀ ਆ, ਪਰ ਨਾਮ ਦਾ ਲੋਕਤੰਤਰ ਆ। ਦੇਖੋ ਕਿਸਾਨ ਜਮਾਂ ਹੀ ਸ਼ਾਂਤਮਈ ਜਾ ਰਹੇ ਨੇ ਦਿੱਲੀ, ਇਹਨਾਂ ਨੂੰ ਰੋਕਿਆ ਗਿਆ। ਅੱਗੇ ਕਿਸਾਨਾਂ ਤੇ ਦੋਸ਼ ਹੁੰਦਾ ਸੀ ਕਿ ਭਾਈ ਇਹ ਸੜਕਾਂ ਮਲ ਕੇ ਬਹਿ ਜਾਂਦੇ ਨੇ। ਐਤਕੀ ਸਰਕਾਰ ਨੇ ਬਾਰਡਰ ਕਰਕੇ ਮੂਹਰੇ ਬੈਰੀਕੇਡ ਕਰਕੇ ਆਪ ਸੜਕ ਬੰਦ ਕੀਤੀ ਆ ਪਹਿਲੀ ਵਾਰ। ਉਹ ਤੋਂ ਪਹਿਲਾਂ ਵੀ ਦੋ ਹਜ਼ਾਰ ਆਪਣੇ ਵੀਹ 'ਚ ਜਿਹੜੀ ਛੱਬੀ ਨਵੰਬਰ ਉਦੋਂ ਵੀ ਹੋਈ ਸੀ, ਪਰ ਉਦੋਂ ਜਿਹੜੇ ਬੈਰੀਕੇਡ ਸੀ ਬਹੁਤ ਹੀ ਛੋਟੇ ਬੈਰੀਕੇਡ ਹੁੰਦੇ ਸੀ, ਤੇ ਜਿਹੜੀ ਆਹ ਪਾਵਰ ਸੀ ਮਤਲਬ ਅਥਰੂ ਗੈਸ ਜਾਂ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ, ਰਬੜ ਦੇ ਗੋਲੇ ਸੀ, ਉਹ ਨਹੀਂ ਚਲਾਉਂਦੇ ਸੀ ਉਦੋਂ।
ਜੀ।
ਹੁਣ ਤਾਂ ਇਹ ਜਰਦੇ ਹੀ ਨਹੀਂ ਹੈਗੇ। ਜਿਹੜਾ ਵੀ ਅੱਗੇ ਵੱਧਦਾ ਨੌਜਵਾਨ ਚਾਹੇ ਬਜ਼ੁਰਗ, ਤੁਸੀਂ ਦੇਖਿਆ ਹੋਣਾ ਨੌਜਵਾਨ ਵੀ ਸ਼ਹੀਦ ਹੋਏ ਨੇ, ਬਜ਼ੁਰਗ ਵੀ ਸ਼ਹੀਦ ਹੋਏ ਨੇ। ਇਹ ਜਿਹੜਾ ਵੀ ਅੱਗੇ ਵਧੂ ਇਹਨਾਂ ਨੇ ਨਹੀਂ ਦੇਖਣਾ ਉਹ ਕਿ ਬੱਚਾ ਜਾਂ ਬਜ਼ੁਰਗ ਆ, ਇਹਨਾਂ ਨੇ ਉਹ ਤੇ ਫਾਇਰ ਕਰਨਾ ਹੀ ਕਰਨਾ।
ਬਾਈ ਜੀ, ਇੱਕ ਗੱਲ ਦੀ ਮੈਂ ਮਾੜੀ ਬੇਨਤੀ ਬਾਰੇ ਵਿਚਾਰ ਜੀ ਵੀ ਜਿਹੜੀ ਇਹ ਸਾਡਾ ਬਾਰਡਰ ਹੈ, ਇਹਨਾਂ ਦਾ ਬਾਰਡਰ ਪਰੇ ਆ, ਸਾਡੇ ਪੰਜਾਬ ਚ ਆ ਕੇ ਬੈਠੇ ਆ, ਸਾਡੀ ਸੜਕ ਰੋਕੀ ਬੈਠੇ ਆ, ਆਪ ਦਾ ਰੋਕ ਲੈਣ ਬਾਰਡਰ।
ਜੀ ਜੀ
ਸਾਡੀ ਬੇਨਤੀ ਤਾਂ ਇਹੀ ਹੈ, ਮੈਂ ਤਾਂ ਬਸ ਇਹੀ ਬਾਈ ਦੀ ਕਰਦਾ।
ਇਹ ਤਾਂ ਸਾਰਿਆਂ ਦੀ ਗੱਲ ਹੋਈ ਹੈ, ਸਾਰਿਆਂ ਨਾਲ ਗੱਲ ਹੋਈ ਹੈ।
ਹਾਂ, ਵੀ ਸਾਡੇ ਬਾਰਡਰ ਸਾਡੇ ਥਾਂ 'ਚ ਆ ਕੇ ਸਾਡੇ ਗੋਲੀਆਂ ਮਾਰਦੇ ਆ, ਆਪਦੇ ਵਜਨ ਹਰਿਆਣਾ 'ਚ ਕੁਝ ਮਰਜ਼ੀ ਕਰੀ ਜਾਣ, ਸਾਡੀ ਬੇਨਤੀ ਤਾਂ ਇਹੀ।
ਜੀ ਬਿਲਕੁਲ। ਜੀ ਤੁਹਾਡੇ ਪਿਤਾ ਸ਼ਹੀਦ ਹੋਏ ਪਿਛਲੀ ਵਾਰ, ਇਸ ਵਾਰ ਜਦ ਤੁਸੀਂ ਘਰੋਂ ਨਿਕਲੇ ਤੁਹਾਡੇ ਘਰਦਿਆਂ ਨੇ, ਪਰਿਵਾਰ ਨੇ ਤੁਹਾਨੂੰ ਕਿਹਾ ਨਹੀਂ ਕਿ ਤੁਸੀਂ ਵੀ ਦੇਖ ਕੇ ਜਾਓ?
ਹਾਂ।
ਹਾਂਜੀ, ਦੇਖੋ ਜੀ, ਮੇਰਾ ਵੀ ਮਨ ਉਦਾਸ ਸੀ, ਮੇਰਾ ਵੀ ਜੀਅ ਨਹੀਂ ਕਰਦਾ ਸੀ ਪਹਿਲਾਂ, ਮਨ ਦੁਖੀ ਹੋ ਜਾਂਦਾ ਜੀ, ਕਿਉਂਕਿ ਪਿਛਲੇ ਅੰਦੋਲਨ ਦੌਰਾਨ ਜਿਹੜੇ ਸਾਢੇ ਸੱਤ ਸੌ ਸ਼ਹੀਦ ਕਿਸਾਨ ਹੁੰਦੇ ਨੇ, ਉਹਨਾਂ ਵਿੱਚੋਂ ਤਿੰਨ ਸੌ ਛੱਬੀ ਨੂੰ ਨੌਕਰੀਆਂ ਮਿਲ ਜਾਂਦੀਆਂ ਪਰਿਵਾਰਾਂ ਦੇ ਵਾਰਸਾਂ ਨੂੰ, ਤੇ ਜਿਹੜਾ ਕਿ ਚੰਨੀ ਮੁੱਖ ਮੰਤਰੀ ਹੁੰਦਾ ਤਕਰੀਬਨ ਉਹ ਨੌਕਰੀਆਂ ਦੇ ਜਾਂਦਾ, ਕਾਂਗਰਸ ਸਰਕਾਰ ਦਾ ਮੁੱਖ ਮੰਤਰੀ। ਤੇ ਜਦੋਂ ਉਹਦਾ ਭਗਵੰਤ ਮਾਨ ਆਇਆ, ਭਗਵੰਤ ਮਾਨ ਨੂੰ ਦੇਖੋ ਕਿਸਾਨ ਅੰਦੋਲਨ ਦੌਰਾਨ ਕਿਸੇ ਨੇ ਹੱਥ ਨਹੀਂ ਲਾਇਆ ਸੀ, ਬੜਾ ਸਤਿਕਾਰ ਦਿੱਤਾ ਸੀ ਲੋਕਾਂ ਨੇ। ਇਹ ਕਹਿੰਦੇ ਹੁੰਦੇ ਸੀ ਕਿ ਭਾਈ ਜਦੋਂ ਵਿਰੋਧੀ ਧਿਰ 'ਚ ਸੀ ਭਗਵੰਤ ਮਾਨ ਕਹਿੰਦਾ ਬਾਈ ਵਿੱਚ ਸਾਡੀ ਸਰਕਾਰ ਸਰਕਾਰ ਬਣਾਓ, ਕਹਿੰਦਾ ਅਸੀਂ ਬਾਈ ਫਸਲਾਂ ਤੇ ਐਮ ਐਸ ਪੀ ਦੇਵਾਂਗੇ। ਇਹਨਾਂ ਦੀ ਅਨਮੋਲ ਗਗਨ ਮਾਨ ਕਹਿੰਦੀ ਹੁੰਦੀ ਸੀ ਐਂ ਚੁਟਕੀਆਂ ਮਾਰ ਕੇ ਕਿ ਭਾਈ ਸਾਡੀ ਜਦੋਂ ਸਰਕਾਰ ਆਊਗੀ ਅਸੀਂ ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇਵਾਂਗੇ। ਅੱਜ ਕਿਉਂ ਨਹੀਂ ਦਿੰਦੇ?
ਉਹਨਾਂ ਨੇ ਤਾਂ ਮਾਫੀ ਮੰਗ ਲਈ, ਕਹਿੰਦੇ ਜਜ਼ਬਾਤੀ ਹੋ ਕੇ ਬੋਲ ਹੋ ਗਿਆ ਸੀ।
ਨਹੀਂ, ਗਲਤੀ ਆਈ, ਉਹਨਾਂ ਨੂੰ ਕੁਰਸੀ ਛੱਡਣੀ ਚਾਹੀਦੀ ਹੈ। ਬੜੇ ਕਹਿੰਦੇ ਹੁੰਦੇ ਸੀ ਕੈਪਟਨ ਕੁਰਸੀ ਛੱਡੇ ਜਾਂ ਹੋਰ ਕੁਰਸੀ ਛੱਡਣ, ਅੱਜ ਇਹ ਕੁਰਸੀ ਛੱਡੇ, ਭਗਵੰਤ ਮਾਨ ਕੁਰਸੀ ਛੱਡੇ ਜੇ ਨਹੀਂ ਐਮ ਐਸ ਪੀ ਦੇ ਸਕਦਾ।
ਜੇ ਐਮਐਸਪੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਮਿਲ ਜਾਂਦੀ ਤਾਂ ਇਹਨਾਂ ਦਾ ਦਿਲ ਨਹੀਂ ਕਰਦਾ ਕਿ ਇਹ ਸੜਕਾਂ ਤੇ ਰੁਲਣ ਵਿਚਾਰੇ। ਇਹਨਾਂ ਨੇ ਬਾਈ ਫਸਲਾਂ ਤੇ ਐਮਐਸਪੀ ਕਿਹਾ ਸੀ ਦੋ ਹਜ਼ਾਰ ਬਾਈ 'ਚ ਅਸੀਂ ਦੇਵਾਂਗੇ, ਪਰ ਇਹ ਕੁਛ ਨਹੀਂ ਕਰ ਰਹੇ। ਇਹ ਤਾਂ ਜਮਾਂ ਹੀ ਪੈਰ ਖਿੱਚੀ ਜਾਂਦੇ। ਇਹ ਤਾਂ ਕਹਿੰਦਾ ਕਹਿੰਦਾ ਅਸੀਂ ਤਾਂ ਇੱਕ ਮੀਟਿੰਗ ਕਰਾ ਸਕਦੇ ਹਾਂ ਕੇਂਦਰ ਸਰਕਾਰ ਨਾਲ, ਮੈਂ ਤਾਂ ਇੰਨਾ ਕੁ ਕਰ ਸਕਦਾ, ਜਮਾਂ ਹੀ ਹੱਥ ਝਾੜੀ ਜਾਂਦੇ ਆ। ਸੋ ਇਹ ਜਿਹੜੇ ਕਿਸਾਨ ਮਜ਼ਦੂਰ ਨੇ, ਇਹ ਸਬਕ ਜ਼ਰੂਰ ਸਿਖਾਉਣਗੇ ਇਹਨਾਂ ਸਰਕਾਰਾਂ ਨੂੰ, ਕਿਉਂਕਿ ਬੜਾ ਸਤਿਕਾਰ ਦਿੱਤਾ ਸੀ ਲੋਕਾਂ ਨੇ। ਬਾਈ ਦੇ ਇਲੈਕਸ਼ਨ ਦੇ ਵਿੱਚ ਅਕਾਲੀ, ਭਾਜਪਾ, ਕਾਂਗਰਸ ਸਾਰੇ ਲੀਡਰ ਕੁੱਟੇ ਗਏ ਸੀ, ਆਪਾਂ ਸਾਰੀ ਦੁਨੀਆ ਨੇ ਦੇਖਿਆ। ਇਹਨਾਂ ਨੂੰ ਨਹੀਂ ਕਿਸੇ ਨੇ ਹੱਥ ਲਾਏ ਸੀ, ਬੜਾ ਇਹਨਾਂ ਨੂੰ ਸਤਿਕਾਰ ਦਿੱਤਾ ਸੀ। ਅੱਜ ਇਹਨਾਂ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਕਿ ਇਹ ਕੋਈ ਕਿਸਾਨਾਂ ਮਜ਼ਦੂਰਾਂ ਦੀ ਗੱਲ ਹੀ ਨਹੀਂ ਕਰਦੇ ਹੈਗੇ। ਵੱਡੀਆਂ ਵੱਡੀਆਂ ਪਾਵਰਾਂ, ਵੱਡੀਆਂ ਵੱਡੀਆਂ ਇਹ ਸਿਕਿਉਰਟੀਆਂ ਲਈ ਫਿਰਦੇ ਨੇ। ਇਹ ਕਹਿ ਬੜੇ ਤਵੇ ਲਾਉਂਦਾ ਹੁੰਦਾ ਸੀ ਭਗਵੰਤ ਮਾਨ ਦੂਜਿਆਂ ਤੇ ਕਿ ਤੁਸੀਂ ਇੰਨੀਆਂ ਸਿਕਿਉਰਿਟੀ ਚੱਕੀ ਫਿਰਦੇ ਆ। ਅੱਜ ਰਿਕਾਰਡ ਇਹਨਾਂ ਦੇ ਨਾਮ ਤੇ ਇੱਕ ਤੋਂ ਵੱਧ ਗੱਡੀਆਂ ਉਹਨਾਂ ਨਾਲੋਂ ਇਹ ਚੱਕੀ ਫਿਰਦਾ ਕੈਪਟਨ ਬਾਦਲ ਉਹਨਾਂ ਨਾਲੋਂ। ਸੋ ਇਹ ਬੜਾ ਭੰਡਦਾ ਹੁੰਦਾ ਸੀ, ਐਂ ਕਰ ਦੂੰ ਮੈਂ, ਉਹ ਕਰ ਦੂੰ, ਕੱਖ ਨਹੀਂ ਕਰ ਰਿਹਾ ਜੀ ਅੱਜ ਇਹ। ਬਸ ਜਿਹੜਾ ਇਹ ਜੁਗਨੂ ਕਮੇਡੀ ਕਲਾਕਾਰ ਸੀ ਨਾ ਜੀ, ਪਹਿਲਾਂ ਵੀ ਕਮੇਡੀ ਕਲਾਕਾਰ ਕਰਦਾ ਸੀ, ਹੁਣ ਵੀ ਉਹੀ ਕਰੀ ਜਾਂਦਾ। ਪਰ ਜਿਹੜੇ ਲੋਕਾਂ ਦੇ ਹਾਲਾਤ ਨੇ ਦੇਖਿਆ ਹੀ ਕਿਵੇਂ ਨੌਜਵਾਨ ਬਜ਼ੁਰਗ ਵਿਚਾਰੇ ਮਰ ਰਹੇ ਨੇ, ਹਨਾ ਜੀ।
ਜੀ ਬਿਲਕੁਲ।
ਇੱਕ ਉਹ ਨੌਜਵਾਨ ਸ਼ੁਭਕਰਮ ਸ਼ੁਭਕਰਨ, ਉਹ ਮੁੰਡੇ ਤੇ ਦੇਖੋ ਜੀ ਹਰਿਆਣਾ ਪੁਲਿਸ ਨੇ ਗੋਲੀ ਚਲਾ ਕੇ ਮਾਰਤਾ। ਤੇ ਮੰਗ ਸੀ ਜਥੇਬੰਦੀਆਂ ਸੀ, ਕਈ ਟਾਈਮ ਕਈ ਦਿਨ ਲੰਘ ਗਏ ਤੇ ਉਹਦਾ ਸੰਸਕਾਰ ਵੀ ਨਹੀਂ ਕੀਤਾ ਸੀ, ਅੜੇ ਹੋਏ ਸੀ ਕਿਸਾਨ ਜਥੇਬੰਦੀ ਸਾਰੇ ਆਪਣੇ। ਸਰਕਾਰ ਨੇ ਇਹੋ ਜਿਹੀ ਐਫ ਆਈ ਆਰ ਕੀਤੀ ਆ, ਅਣਪਛਾਤੀ ਪੁਲਿਸ ਤੇ ਕਰਤੀ, ਜਿਹਨੂੰ ਮੈਂ ਕਹਿੰਦਾ ਜੀ ਕਦੇ ਨਹੀਂ ਮਿਲ ਸਕਦਾ ਸ਼ੁਭਕਰਨ ਨੂੰ ਇਨਸਾਫ, ਕਦੇ ਨਹੀਂ ਮਿਲ ਸਕਦਾ।
ਪੁਲਿਸ ਵੀ ਅਣਪਛਾਤੀ ਹੁੰਦੀ
ਹੋ ਜਾਂਦੇ ਜੀ। ਜਿਵੇਂ ਪਹਿਲਾਂ ਇਹ ਦੋ ਹਜ਼ਾਰ ਪੰਦਰਾਂ ਚ ਆਪਣੇ ਗੋਲੀ ਕਾਂਡ ਹੋਏ ਸੀ ਕੋਟਕਪੂਰਾ ਬਹਿਬਲ ਵਾਲੇ, ਉਦੋਂ ਵੀ ਜਿਹੜੀ ਸਰਕਾਰ ਹੁੰਦੀ ਸੀ ਅਕਾਲੀ ਦਲ ਦੀ, ਉਹਨਾਂ ਨੇ ਵੀ ਅਣਪਛਾਤੀ ਪੁਲਿਸ ਕਿਹਾ ਸੀ। ਤੇ ਉਦੋਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਕਹਿੰਦਾ ਪੁਲਿਸ ਵੀ ਅਣਪਛਾਤੀ ਹੋ ਸਕਦੀ ਹੈ। ਅੱਜ ਇਹਨਾਂ ਨੇ ਉਹ ਕਰਕੇ ਦਿਖਾਤਾ, ਹੋ ਸਕਦੀ ਹੈ ਜੀ। ਸੋ ਬਹੁਤ ਗਲਤ ਗੱਲ ਆ ਜੀ। ਸੋ ਇਹ ਚੀਜ਼ ਤੇ ਮੈਂ ਮਾਫੀ ਮੰਗਦਾ ਜੀ, ਹੱਸ ਪਿਆ, ਪਰ ਉਹ ਨੌਜਵਾਨ ਨੂੰ ਇਨਸਾਫ ਨਹੀਂ ਮਿਲਣਾ ਜੀ। ਚਲਿਆ ਗਿਆ ਮਾਪਿਆਂ ਦਾ ਵਿਚਾਰਾ, ਚਲਿਆ ਗਿਆ ਭੈਣਾਂ ਦਾ ਭਾਈ, ਚਲਿਆ ਗਿਆ ਵਿਚਾਰਾ ਉਹ ਨੌਜਵਾਨ ਪੰਜਾਬ ਦਾ ਪੁੱਤ, ਪਰ ਉਹਨੂੰ ਇਨਸਾਫ ਨਹੀਂ ਮਿਲਣਾ ਜੀ। ਇਹ ਇੱਦਾਂ ਬੜੀਆਂ ਘਟੀਆ ਸਰਕਾਰਾਂ ਨੇ ਜੀ, ਇਹ ਤਾਂ ਬਸ ਆਪਣੇ ਖੂਨ ਦੀ ਖੂਨ ਦੀ ਹੋਲੀ ਖੇਡ ਰਹੀਆਂ ਨੇ। ਅਸੀਂ ਤਾਂ ਆਪਾਂ ਇੰਨਾ ਹੀ ਕਰ ਸਕਦੇ ਹਾਂ, ਇੱਕ ਵੋਟ ਹੁੰਦੀ ਆ, ਵੋਟ ਆਪਾਂ ਪਾਈ ਆ। ਦੇਖੋ ਜੀ, ਇਸ ਵਾਰ ਨਾ ਲੋਕ ਸਾਡੇ ਸ਼ਰਾਬ 'ਚ ਵਿਕੇ ਨੇ, ਨਾ ਪੈਸਿਆਂ 'ਚ ਵਿਕੇ ਨੇ। ਇੰਨੀ ਇਮਾਨਦਾਰੀ ਲੋਕਾਂ ਨੇ ਦਿਖਾਈ ਆਪਣੇ ਪੱਲਿਓਂ। ਇਹ ਲੋਕ ਪੈਸਾ ਖਰਚ ਕੇ, ਤੇਲ ਫੂਕ ਕੇ ਭਗਵੰਤ ਮਾਨ ਆਮ ਆਦਮੀ ਝਾੜੂ ਪਾਰਟੀ ਦਾ ਸਤਿਕਾਰ ਕੀਤਾ ਸੀ, ਉਹਨਾਂ ਨੂੰ ਵੋਟਾਂ ਪਾਈਆਂ ਸੀ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਸੀ। ਅੱਜ ਇੱਥੇ ਤੁਹਾਨੂੰ ਇੰਨੇ ਕੱਲੀ ਕੱਲੀ ਟਰਾਲੀ 'ਚ ਇੱਕ ਇੱਕ ਬੰਦਾ ਮਿਲੂਗਾ ਜਿਹੜਾ ਕਹਿੰਦਾ ਕਿ ਭਾਈ ਅਸੀਂ ਝਾੜੂ ਪਾਰਟੀ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਸੀ, ਅਸੀਂ ਮੂਹਰੇ ਹੋ ਕੇ ਲੜੇ ਸੀ, ਇਹਨਾਂ ਲਈ ਪ੍ਰਚਾਰ ਕੀਤਾ ਸੀ। ਅੱਜ ਇਹ ਦੁਖੀ ਨੇ, ਕਹਿੰਦੇ ਹੁਣ ਇਹ ਸਾਡੇ ਪਿੰਡ 'ਚ ਵੜ ਕੇ ਦਿਖਾਉਣ, ਅਸੀਂ ਬਾਈਕਾਟ ਕਰਾਂਗੇ, ਲਿਖ ਕੇ ਕਰਾ ਲਾਵਾਂਗੇ ਕਿ ਭਾਈ ਝਾੜੂ ਪਾਰਟੀ ਸਾਡੇ ਪਿੰਡ ਨਾ ਵੜੇ। ਦੁੱਖ ਹੁੰਦਾ ਬਾਈ ਜੀ, ਇਹ ਗਲਤ ਚੱਲਦੇ ਨੇ। ਜੇ ਇਹ ਚੰਗੇ ਚੱਲਣ ਰੋ ਪੰਜਾਬ ਨਾ ਰੁਲੇ। ਸੋ ਦੇਖੋ ਆ ਜਿਹੜਾ ਪੁਲ ਆਉਂਦਾ ਸੰਭੂ ਬਾਰਡਰ ਬੈਠੇ ਆਪਾਂ, ਉਹ ਪੁਲ ਪੰਜਾਬ ਦੀ ਹੱਦ 'ਚ ਆ। ਪੰਜਾਬ ਦੀ ਹੱਦ 'ਚ ਆ ਕੇ ਹਰਿਆਣਾ ਸਰਕਾਰ ਨੇ ਦੇਖੋ ਨੱਪ ਕੇ ਬੈਠੀ ਆ, ਤੇ ਜਿਹੜਾ ਹਰਿਆਣੇ ਦੀ ਹੱਦ ਆ ਉਹ ਸੰਭੂ ਜਿਹੜਾ ਟੋਲ ਪਲਾਜ਼ਾ ਉੱਥੋਂ ਸ਼ੁਰੂ ਹੋ ਜਾਂਦੀ ਆ, ਇੱਧਰੋਂ ਨਹੀਂ ਹੁੰਦੀ ਹੈਗੀ।
ਜੀ
ਸੋ ਦੇਖ ਲਓ, ਮਤਲਬ ਆਪਣਾ ਜਿਹੜਾ ਪੰਜਾਬ ਆ ਇਹ ਲੁਟਾ ਰਹੇ ਨੇ ਸਾਰੇ ਪਾਸੇ।
ਜੀ ਉਹਦਾ ਕਿਸਾਨ ਆਗੂ ਨਾਲ ਪਹਿਲਾਂ ਅਸੀਂ ਗੱਲ ਕਰੀ, ਉਹ ਕਹਿੰਦੇ ਕਹਿੰਦੇ ਉਹ ਮੀਟਿੰਗ 'ਚੋਂ ਵੀ ਪਹਿਲੇ ਉੱਠ ਕੇ ਭੱਜ ਗਏ, ਕਹਿੰਦਾ ਅਸੀਂ ਤਾਂ ਉੱਠੇ ਨਹੀਂ। ਕਹਿੰਦੇ ਵੀ ਕੇਂਦਰ ਦੇ ਨੁਮਾਇੰਦੇ ਤੇ ਮੁੱਖ ਮੰਤਰੀ ਸਾਹਿਬ ਪਹਿਲੇ ਉੱਠ ਕੇ ਭੱਜ ਗਏ।
ਹਾਂਜੀ, ਭੱਜ ਰਹੇ ਨੇ, ਕਿਉਂਕਿ ਜਿਹੜੀ ਆ ਆਪਣੇ ਸਾਰਾ ਸਿਸਟਮ ਆ ਇਹ ਮੰਤਰੀ ਮੰਤਰੀ ਨਹੀਂ ਚਲਾਉਂਦੇ ਹੈਗੇ।
ਜੀ
ਹੁਣ ਦੁਨੀਆ ਤੋਂ ਉੱਭਰ ਕੇ ਆਉਂਦੀਆਂ ਨੇ। ਆ ਪਿੱਛੇ ਅੰਬਾਨੀ ਦਾ ਮੁੰਡੇ ਦਾ ਵਿਆਹ ਹੋ ਰਿਹਾ, ਦੇਖਿਆ ਹੀ ਤੁਸੀਂ?
ਜੀ
ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ ਚਲਾਉਂਦੇ ਨੇ ਜਿਹੜੇ ਆਪਣੇ ਸੰਸਾਰ ਨੂੰ, ਉਹਨਾਂ ਦੇ ਕੰਪਨੀਆਂ ਦੇ ਮਾਲਕ ਵੱਡੇ ਵੱਡੇ ਜਿਹੜੇ ਪੈਸੇ ਵਾਲੇ ਲੋਕ, ਹਾਂਜੀ, ਅਲੂਮੀਨਾਈਟੀ ਵਾਲੇ ਬੰਦੇ ਵੀ ਉੱਥੇ ਆਏ ਨੇ, ਪੈਸੇ ਵਾਲੇ ਸਾਰੇ ਉੱਥੇ ਆਏ ਨੇ।
ਇਲੂਮੀਨਾਟੀ ਕਹਿੰਦੇ ਨੇ, ਇਲੂਮੀਨਾਟੀ।
ਸੋ ਇਹ ਬੰਦੇ ਚਲਾਉਂਦੇ ਨੇ ਸਿਸਟਮ ਨੂੰ, ਸਰਕਾਰਾਂ ਨਹੀਂ ਚਲਾਉਂਦੀਆਂ। ਸਰਕਾਰਾਂ ਦੇ ਤਾਂ ਬਸ ਮੋਦੀ ਦਾ ਜਾਂ ਭਗਵੰਤ ਮਾਨ ਦਾ ਮੂਹਰੇ ਚਿਹਰਾ ਹੀ ਆ, ਇਹ ਨਹੀਂ ਕੁਛ ਕਰਦੇ ਹੈਗੇ।
ਜੀ
ਦੇਖੋ, ਇੱਕ ਪੰਜਾਬ ਦੇ ਆਪਣੇ ਮੰਗ ਉੱਠਦੀ ਹੁੰਦੀ ਸੀ ਕਿ ਸਾਡੇ ਜਿਹੜੇ ਏਅਰਪੋਰਟ ਨੇ ਇੰਟਰਨੈਸ਼ਨਲ ਕਰੋ ਤੁਸੀਂ, ਬਹੁਤ ਵਾਰ ਮੰਗ ਕੀਤੀ ਆਪਣੀਆਂ ਸਰਕਾਰਾਂ ਨੇ ਕੇਂਦਰ ਕੋਲ।
ਜੀ
ਇੱਕ ਗੁਜਰਾਤ ਦਾ ਏਅਰਪੋਰਟ ਆ, ਲੋਕਲ ਏਅਰਪੋਰਟ ਕਹਿੰਦੇ ਆ ਉਹਨੂੰ, ਦੇਖੋ ਇੰਟਰਨੈਸ਼ਨਲ ਏਅਰਪੋਰਟ ਬਣਾਤਾ ਅੰਬਾਨੀ ਦੇ ਮੁੰਡੇ ਦੇ ਵਿਆਹ ਕਰਕੇ।
ਜੀ
ਇੰਨਾ ਮਤਲਬ ਕਾਰਪੋਰੇਟ ਦੇ ਹੱਕ ਦੇ ਵਿੱਚ ਸਰਕਾਰਾਂ ਚੱਲਦੀਆਂ ਨੇ,
ਉਹ ਤਾਂ ਲੋਕ ਕਹਿ ਰਹੇ ਨੇ, ਕਹਿੰਦੇ ਕੁਛ ਕੁ ਚਿਹਰੇ ਨੇ ਬਸ ਇੰਡੀਆ 'ਚ ਜਿਹੜੇ ਸਰਕਾਰਾਂ ਚਲਾਉਂਦੇ ਨੇ, ਉਹਨਾਂ ਦੇ ਉਹਨਾਂ ਦੇ ਫੈਸਲੇ ਚੱਲਦੇ ਨੇ, ਉਹਨਾਂ ਦੀ ਮਰਜ਼ੀ ਚੱਲਦੀ ਹੈ।
ਚੱਲਦੀ ਹੀ ਆਈ। ਕਈ ਸੌ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ, ਕਈ ਲੱਖ ਕਰੋੜ ਹੋ ਸਕਦਾ, ਕਈ ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਮੋਦੀ ਨੇ ਮਾਫ ਕਰਤਾ। ਆ ਜਿਹੜੇ ਕਿਸਾਨ ਨੇ ਭਾਰਤ ਦੇ, ਮੇਰੇ ਖਿਆਲ 'ਚ ਇਹਨਾਂ ਦਾ ਦੋ ਸੌ ਜਾਂ ਤਿੰਨ ਸੌ ਕਰੋੜ ਰੁਪਈਆ ਕਰਜ਼ਾ ਜਿਹੜਾ ਕਿ ਮਾਫ ਕਰਨ ਵਾਲਾ, ਉਹਨਾਂ ਤੇ ਨਹੀਂ ਲਕੀਰ ਫੇਰ ਰਹੇ, ਦੇਖ ਲਓ।
ਜੀ
ਸੋ ਇਹ ਵਿਚਾਰੇ ਆ, ਤੁਸੀਂ ਹੁਣ ਦੇਖਿਆ ਆ ਪਰਸੋਂ ਚੌਥੇ ਇੰਨੇ ਗੜੇ ਪਏ ਨੇ ਜਿਨ੍ਹਾਂ ਨੇ ਕਿੰਨੀਆਂ ਫਸਲਾਂ ਨੁਕਸਾਨ ਕਰਤਾ। ਇੱਕ ਪਿੰਡ ਦੀ ਮੈਂ ਖਬਰ ਪੜ੍ਹ ਰਿਹਾ ਸੀ ਅੱਜ, ਬਾਰਾਂ ਸੌ ਕਿੱਲਾ ਉਹ ਪਿੰਡ ਦਾ ਪੰਜਾਬ ਦੇ ਦਾ ਖਰਾਬ ਹੋਇਆ, ਤੇ ਉਹ ਪਿੰਡ ਦੇ ਲੋਕ ਕਹਿੰਦੇ ਸਾਡੇ ਕੋਲ ਇੱਕ ਰਸਤਾ ਰੱਸੇ ਨੇ, ਅਸੀਂ ਰੱਸੇ ਪਾ ਕੇ ਲਮਕਾਂਗੇ।
ਜੀ
ਭਗਵੰਤ ਮਾਨ ਉਹਨੇ ਕਹਿੰਦੇ ਹੁੰਦੇ ਸੀ ਸਾਡੀ ਸਰਕਾਰ ਬਣਾਓ, ਅਸੀਂ ਵੀਹ ਹਜ਼ਾਰ ਜਿਹੜਾ ਮੁਆਵਜ਼ਾ, ਜਿਹੜੀ ਫਸਲ ਖਰਾਬ ਹੋਊਗੀ ਪ੍ਰਤੀ ਕਿੱਲੇ ਦਾ ਵੀਹ ਹਜ਼ਾਰ ਮੁਆਵਜ਼ਾ ਦੇਵਾਂਗੇ। ਤੇ ਇਹ ਬੰਦਿਆਂ ਨੇ ਕੀ ਕੀਤਾ, ਪੈਂਹਠ ਸੌ ਰੁਪਈਆ ਮੁਆਵਜ਼ਾ ਦਿੱਤਾ।
ਜੀ
ਪੈਂਹਠ ਸੌ ਵੀ ਬਹੁਤ ਘੱਟ ਨੂੰ ਦਿੱਤਾ ਹੀ, ਉਹ ਵੀ ਅੱਜ ਵਿਚਾਰੇ ਜਿਨ੍ਹਾਂ ਦੇ ਪਿਛਲੀਆਂ ਕਣਕਾਂ ਝੋਨੇ ਖਰਾਬ ਹੋਏ ਨੇ ਉਹਨਾਂ ਦਾ ਅੱਜ ਤੱਕ ਮੁਆਵਜ਼ਾ ਨਹੀਂ ਆਇਆ। ਦੁਬਾਰਾ ਫੇਰ ਨੁਕਸਾਨ ਹੋ ਗਿਆ, ਉਹਨਾਂ ਦਾ ਵੀ ਨਹੀਂ ਆਇਆ। ਇਹ ਕਹਿੰਦੇ ਅਸੀਂ ਦਿੱਲੀ 'ਚ ਵੀਹ ਹਜ਼ਾਰ ਕਰੋੜ ਰੁਪਈਆ, ਸੌਰੀ ਵੀਹ ਹਜ਼ਾਰ ਰੁਪਈਆ ਇੱਕ ਮੁਆਵਜ਼ਾ ਦਿੰਦੇ ਹਾਂ ਕਿੱਲੇ ਦੇ ਹਿਸਾਬ ਨਾਲ ਕਿਸਾਨਾਂ ਦੀ ਫਸਲ ਦਾ ਜਿਹੜਾ ਨੁਕਸਾਨ ਹੁੰਦਾ। ਇਹ ਇੱਥੇ ਕਿਉਂ ਨਹੀਂ ਦਿੰਦੇ? ਬੜੀਆਂ ਗੱਲਾਂ ਕਰਦੇ ਸੀ, ਦੇਣ ਜੇ ਸੱਚੇ ਸੁੱਚੇ ਨੇ।
ਜੀ
ਸੋ ਇਹ ਤਾਂ ਬਹੁਤ ਗਲਤ ਹੋ ਰਿਹਾ ਜੀ, ਇਹਨਾਂ ਦੀ ਸਰਕਾਰ ਬਹੁਤੀ ਲੰਬੀ ਨਹੀਂ ਚੱਲਣੀ ਹੈਗੀ।
ਇੱਕ ਆਪਾਂ ਆਵਾਂਗੇ, ਜਿਵੇਂ ਤੁਹਾਡੇ ਪਿਤਾ ਸ਼ਹੀਦ ਹੋਏ, ਉਹ ਤੋਂ ਬਾਅਦ ਤੁਹਾਡੇ ਪਿੰਡ 'ਚ ਜ਼ਿਆਦਾ ਲੋਕ ਆਏ, ਜ਼ਿਆਦਾ ਅੰਦੋਲਨ ਨਾਲ ਜੁੜੇ ਕਿ ਉੱਥੇ ਡਰ ਗਏ ਲੋਕ?
ਦੇਖੋ ਜੀ, ਡਰ ਤਾਂ ਪਤਾ ਨਹੀਂ ਕਾਹਦਾ ਇਹ ਲੋਕਾਂ ਨੂੰ, ਵੈਸੇ ਆਪਣੇ ਹੱਕਾਂ ਲਈ ਤਾਂ ਨਿ- ਨਿਕਲਣਾ ਪੈਣਾ ਮੂਹਰੇ।
ਤੁਹਾਡੇ ਪਿੰਡੋਂ ਵਧੇ ਕਿਸਾਨ ਆਉਣੇ ਕਿ ਘਟੇ?
ਨਾ ਜੀ, ਜੇ ਮੈਂ ਆਹ ਅੰਦੋਲਨ ਦੀ ਗੱਲ ਕਰਾਂ, ਆਹ ਅੰਦੋਲਨ 'ਚ ਮੈਂ ਪਹਿਲਾ ਬੰਦਾ ਜਿਹੜਾ ਮੈਂ ਮੋਟਰਸਾਈਕਲ ਚੱਕ ਕੇ ਇੱਥੇ ਅੰਦੋਲਨ 'ਚ ਆਇਆ।
ਜੀ।
ਪਹਿਲਾਂ ਮੇਰਾ ਮਨ ਨਹੀਂ ਕਰਦਾ ਤੇ ਮੈਂ ਦੁਖੀ ਸੀ, ਕਿਉਂਕਿ ਮੈਂ ਇੱਕ ਪਿਓ ਗਵਾਇਆ, ਮੇਰੀ ਕੋਈ ਸਾਰ ਨਹੀਂ ਲੈਂਦਾ ਹੈਗਾ ਜੀ। ਨੌਕਰੀਆਂ ਮੁਆਵਜ਼ੇ ਨੂੰ ਇਹ ਕਹਿੰਦੇ ਸੀ ਆ ਤੇਲੰਗਾਨਾ ਦਾ ਤਿੰਨ ਲੱਖ ਮੁਆਵਜ਼ਾ ਉਹ ਨਹੀਂ ਮਿਲਿਆ, ਦਰ ਦਰ ਉੱਥੇ ਲੰਬੀ ਧਰਨਾ ਲੱਗਿਆ ਹੋਇਆ ਸ਼ਹੀਦ ਪਿਸਾ- ਅਹ ਆਪਣੇ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਦਾ, ਚਾਰ ਸੌ ਪਰਿਵਾਰਾਂ ਦਾ, ਦਰ ਦਰ ਧੱਕੇ ਖਾਂਦੇ ਆ। ਪਿੰਡ ਖੁੱਡੀਆਂ ਖੇਤੀਬਾੜੀ ਮੰਤਰੀ ਦੇ ਧਰਨਾ ਲੱਗਿਆ, ਕੋਈ ਸੁਣਵਾਈ ਨਹੀਂ ਹੈਗੀ। ਤੇ ਜੀ ਹੁਣ ਆਪਣੇ ਚ ਅਣਖ ਹੋਣੀ ਚਾਹੀਦੀ ਆ। ਆਪਾਂ ਜੀ ਆਪਾਂ ਪੰਜਾਬ ਨੂੰ ਪਿਆਰ ਕਰਦੇ ਆ, ਪੰਜਾਬ ਨੂੰ ਬਚਾਉਣਾ ਤਾਂ ਆਪਾਂ ਨਿੱਤਰ ਕੇ ਆਪ ਆ ਸਕਦੇ ਆ, ਕਿਸੇ ਦੇ ਆਪਾਂ ਮੂੰਹ ਬੱਲੀ ਤਾਂ ਝਾਕ ਨਹੀਂ ਸਕਦੇ। ਮੈਂ ਤਾਂ ਹੁਣ ਕਿਸੇ ਦੇ ਮੂੰਹ ਬੱਲੀ ਝਾਕਦਾ ਨਹੀਂ ਕਿ ਭਾਈ ਆ ਜਾ ਬਾਈ ਚੱਲੀ ਆਪਾਂ ਧਰਨੇ ਤੇ ਜਾਣਾ। ਅਗਲੇ ਨੇ ਕਹਿਣਾ ਮੈਂ ਆਹ ਕੰਮ ਕਰਨਾ, ਮੈਂ ਉਹ ਕਰਨਾ। ਜਦੋਂ ਬੰਦਾ ਮਰ ਜਾਂਦਾ, ਕੰਮ ਤਾਂ ਫਿਰ ਵੀ ਬਾਅਦ ਚੋਂ ਚੱਲਦੇ ਹੀ ਰਹਿੰਦੇ ਨੇ। ਇਸ ਕਰਕੇ ਜਿਹੜੇ ਆਪਣੇ ਹੱਕ ਨੇ, ਇਹ ਲੋਕਾਂ ਨੂੰ ਸੂਝ-ਬੂਝ ਨਾਲ ਉੱਠਣਾ ਪੈਣਾ। ਹੁਣ ਆਪਣੇ ਨੌਜਵਾਨ ਨੇ ਵਿਚਾਰੇ ਕਿਵੇਂ ਅ, ਚਿੱਟੇ ਨਾਲ ਜਾਂ ਨਸ਼ਿਆਂ ਨਾਲ ਮਾਰੇ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਹੱਥ ਜੋੜ ਕੇ ਕਿ ਭਾਈ ਤੁਸੀਂ ਆਪਣੇ ਜੇ ਮਰਨਾ, ਤੁਸੀਂ ਮੌਤ ਮਰਨਾ ਆਪਣੇ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਲੋਕਾਂ ਲਈ ਮਰੋ। ਠੀਕ ਆ ਜੀ। ਉਹ ਤੋਂ ਬਾਅਦ ਦੇਖੋ ਜੀ, ਮਾਤਾ ਮੇਰੀ ਬਿਮਾਰ ਆ ਜੀ, ਪਰਸੋਂ ਪੀਜੀਆਈ 'ਚ ਮੈਂ ਟੈਸਟ ਕਰਵਾ ਕੇ ਆਇਆ, ਉਹਨੂੰ ਲਈ ਫਿਰਦਾ ਮੈਂ ਮਾਤਾ ਨੂੰ ਬਿਮਾਰ ਨੂੰ।
ਜਦੋਂ ਤੁਸੀਂ ਆਏ ਉਹਨਾਂ ਨੇ ਕੀ ਕਿਹਾ? ਜਾਓ ਪੁੱਤਰ ਕ ਉਹਨਾਂ ਨੇ ਕਿਹਾ ਨਹੀਂ ਰਹਿਣ ਦਿਓ?
ਨਾ ਜੀ, ਮਾਤਾ ਨਹੀਂ ਕਹਿੰਦੀ ਸੀ।
ਅੱਛਾ ਜੀ।
ਮਾਤਾ ਦਾ ਉਹਨੇ ਆਪਣਾ ਜੀ ਦੇਖੋ ਘਰ ਵਾਲਾ ਗਵਾਇਆ ਨਾ ਪਿਛਲੇ ਅੰਦੋਲਨ ਦੌਰਾਨ, ਸੋ ਡਰ ਹੁੰਦਾ ਜਿਹੜਾ ਬਹੁਤ ਬੰਦੇ ਦੇ ਮਨ 'ਚ ਬਹਿੰਦਾ ਕਿ ਫੇਰ ਅੰਦੋਲਨ ਚੱਲਦਾ, ਫੇਰ ਗੋਲੀਬਾਰੀ ਹੁੰਦੀ ਆ, ਘਰੇ ਖਬਰਾਂ ਦੇਖਦੇ ਰਹਿੰਦੇ ਆ, ਮਨ ਬਹੁਤ ਭਾਵੁਕ ਹੁੰਦਾ, ਦੁਖੀ ਹੁੰਦਾ। ਉਹ ਕਹਿੰਦੀ ਨਹੀਂ ਨਾ ਜਾ।
ਅੱਛਾ ਜੀ।
ਪਰ ਜਿਹੜਾ ਮੇਰਾ ਮਨ ਆ, ਕਿਉਂਕਿ ਮੈਂ ਬਹੁਤ ਸਮਾਂ ਦਾ ਮੈਂ ਅੰਦੋਲਨਾਂ 'ਚ ਮੈਂ ਦੇਖੋ ਮੇਰੇ ਹਿੱਸੇ ਹੀ ਇੱਕ ਕਨਾਲ ਜ਼ਮੀਨ ਆਉਂਦੀ ਆ ਬਾਈ ਜੀ, ਬਾਰਾਂ ਬਿਸਵੇ ਹੁੰਦੇ ਨੇ। ਠੀਕ ਆ ਜੀ। ਅ, ਸਿੰਘੂ ਟਿੱਕਰੀ ਜਿਹੜਾ ਪਿਛਲਾ ਅੰਦੋਲਨ ਚੱਲਿਆ, ਮੈਂ ਸਾਢੇ ਤਿੰਨ ਮਹੀਨੇ ਉੱਥੇ ਦਿੱਲੀ ਦੀਆਂ ਸੜਕਾਂ ਤੇ ਗੁਜ਼ਾਰੇ ਨੇ ਆਪਣੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਲਈ।
ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਨਾਲ ਹੀ ਸੀ?
ਨਹੀਂ, ਪਹਿਲ ਹਾਂਜੀ, ਨਾਲੇ ਵਿਚਰਦੇ ਹੁੰਦੇ ਸੀ ਉਹਨਾਂ ਦੇ ਪਹਿ ਉਹ ਤੋਂ ਪਹਿਲਾਂ ਵੀ, ਉਹਨਾਂ ਤੋਂ ਬਾਅਦ ਚ ਵੀ ਜਾਂਦਾ ਰਿਹਾ ਮੈਂ ਜੀ।
ਅੱਛਾ ਜੀ।
ਤੇ ਮੈਂ ਆਪਣੀ ਜਿਹੜੀ ਮੈਂ ਕਿਉਂਕਿ ਇਹ ਬੰਦੇ ਚ ਅਣਖ ਹੁੰਦੀ ਆ, ਇਹ ਜਿਹੜੀ ਅਣਖ ਹੁੰਦੀ ਆ, ਅਣਖੀ ਲੋਕ ਹੁੰਦੇ ਨੇ, ਇਹ ਕਿਸੇ ਨੂੰ ਉਡੀਕਦੇ ਨਹੀਂ ਹੁੰਦੇ ਹੈਗੇ ਕਿ ਭਾਈ ਆ ਜਾ ਆਪਾਂ ਚੱਲੀਏ, ਇਹਨਾਂ ਨੇ ਆਪ ਹੀ ਉੱਠ ਕੇ ਆ ਜਾਣਾ। ਹੁਣ ਜਿੰਨੇ ਵੀ ਇਹ ਧਰਨੇ ਵਾਲੇ ਨੇ, ਇਹ ਹਮੇਸ਼ਾ ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ ਦਿਖਣਗੇ।
ਜੀ।
ਤੇ ਜਿੰਨੇ ਵੀ ਇੱਥੇ ਆਪਣੇ ਨੌਜਵਾਨ ਨੇ ਵਿਚਾਰੇ ਲੋਕਲ ਆ, ਲੋਕਲ ਪਿੰਡਾਂ ਦੇ ਨੇ, ਬਹੁਤ ਸੇਵਾ ਕਰਦੇ ਨੇ ਉਰੇ, ਬਹੁਤ ਸੇਵਾ ਇਹਨਾਂ ਦੀ, ਬਹੁਤ ਚੰਗਾ ਮਾਣ ਹੁੰਦਾ।
ਜੀ। ਜੀ।
ਤੇ ਇਹ ਕਹਿੰਦੇ ਨੇ ਕਿ ਭਾਈ ਜੀ ਕੋਈ ਵੀ ਚੀਜ਼ ਦੀ ਲੋੜ ਆ ਤਾਂ ਅਸੀਂ ਖੜੇ ਆ।
ਜੀ।
ਤੇ ਮੈਂ ਤੇਰਾਂ ਫਰਵਰੀ ਨੂੰ ਦੇਖੋ ਜੀ, ਮੈਨੂੰ ਇੱਕ ਮਨ ਤੇ ਉਹ ਹੁੰਦਾ ਸੀ ਬੋਝ ਜਿਹਾ ਹੁੰਦਾ ਸੀ ਮੇਰੇ ਮਨ ਤੇ। ਜਿਹੜੀ ਪਿਛਲੀ ਨਵੰਬਰ ਛੱਬੀ ਵੀਹ ਸੌ ਵੀਹ 'ਚ ਜਦੋਂ ਧਰਨਾ ਆਪਣਾ ਚੱਲਿਆ ਸੀ ਦਿੱਲੀ ਨੂੰ, ਮੈਂ ਘਰੇ ਬੈਠਾ ਹੁੰਦਾ ਸੀ।
ਜੀ ਜੀ
ਘਰੇ ਆਪਾਂ ਖਬਰਾਂ ਦੇਖਦੇ ਹੁੰਦੇ ਸੀ ਮੋਬਾਈਲ ਤੇ, ਟੀ ਵੀ ਤੇ ਦੇਖਣੀ। ਉਦੋਂ ਮਨ 'ਚ ਹੁੰਦਾ ਸੀ ਕਿ ਭਾਈ ਮੈਂ ਕਿਉਂ ਨਹੀਂ ਮੂਹਰੇ ਮੂਹਰੇ ਹੋ ਕੇ ਲੜਿਆ, ਮੂਹਰੇ ਹੋ ਕੇ ਵਧਿਆ, ਕਿਉਂ ਨਹੀਂ ਤੁਰਿਆ ਮੂਹਰੇ ਹੋ ਕੇ।
ਜੀ ਜੀ
ਤੇ ਫਿਰ ਜਿਹੜਾ ਉਹ ਲਾਂਭਾ ਸੀ, ਮੈਂ ਐਤਕੀ ਉਹ ਲਾਂਭਾ ਵੀ ਲਾਹੁਣਾ ਸੀ। ਇਸ ਕਰਕੇ ਮੈਂ ਤੇਰਾਂ ਫਰਵਰੀ ਨੂੰ ਮੋਟਰਸਾਈਕਲ ਚੱਕਿਆ ਪਿੰਡੋਂ, ਨੱਬੇ ਕਿਲੋਮੀਟਰ ਮੇਰਾ ਪਿੰਡ ਪੈਂਦਾ ਹੀ, ਮੈਂ ਆਇਆ ਉਰੇ।
ਠੀਕ ਹੈ
ਉਰੇ ਆ ਕੇ ਹੀ ਮੈਂ ਤਕਰੀਬਨ ਢਾਈ ਤਿੰਨ ਘੰਟੇ, ਤਿੰਨ ਘੰਟਿਆਂ ਤੋਂ ਵੀ ਵੱਧ ਸਮਾਂ ਹੋ ਸਕਦਾ ਮੂਹਰੇ ਹੋ ਕੇ ਵਿਚਰਿਆ, ਬੈਰੀਕੇਡ ਭੰਨੇ ਨੇ ਤੇ ਜਿਹੜੇ ਉਹ ਕਿੱਲ ਨੇ ਉਹ ਪੱਟ ਰਹੇ ਸੀ। ਉਸ ਦੌਰਾਨ ਦੋ ਤਿੰਨ ਸੌ ਬੰਬ ਸਿੱਟੇ ਜਾਂਦੇ ਨੇ ਸਾਡੇ ਅਥਰੂ ਗੈਸ ਵਾਲੇ। ਇਨ ਤੁਸੀਂ ਦੇਖਿਆ ਹੋਣਾ ਕਿੰਨੇ ਵੱਡੇ ਧਮਾਕੇ ਹੁੰਦੇ ਨੇ।
ਜੀ।
ਇੱਕ ਸਿਲਵਰ ਵਾਲਾ ਅਥਰੂ ਗੈਸ ਆ, ਜਦੋਂ ਉਹ ਫਟਦਾ ਉਹ ਇੰਨੇ ਉਹਦੇ ਮਤਲਬ ਸਰੀਰ ਨੂੰ ਕਿਤੇ ਵੀ ਸਰਲੇ ਵੱਜਦੇ ਆ, ਜ਼ਖਮ ਹੁੰਦੇ ਨੇ। ਮੇਰੇ ਵੀ ਚਾਰ ਵਜੇ ਉਸ ਦੌਰਾਨ ਆ ਪੱਟ ਤੇ ਗੋਲਾ ਵੱਜਦਾ ਹੀ, ਤੇ ਫਿਰ ਵੀ ਮੈਂ ਪਰਮਾਤਮਾ ਦਾ ਚਲੋ ਧੰਨਵਾਦ ਕਰਦਾ ਕਿ ਉਹ ਜੇ ਮੈਂ ਸੱਚੇ ਹੋ ਕੇ ਮੂਹਰੇ ਤੁਰਿਆ ਫਿਰਦਾ, ਉਹਨੇ ਮੈਨੂੰ ਬਚਾਇਆ ਵੀ ਆ। ਇਸ ਕਰਕੇ ਮੈਂ ਤੁਰਦਾ ਫਿਰਦਾ ਬਈ, ਤੇ ਮੈਂ ਜਦੋਂ ਤੱਕ ਮੇਰੇ ਸਾਹ ਨੇ ਮੈਂ ਜ਼ਰੂਰ ਆਪਣੇ ਲੋਕਾਂ ਲਈ, ਆਪਣੇ ਪੰਜਾਬ ਲਈ ਤੁਰਦਾ ਰਹੂੰਗਾ। ਮਾਣ ਹੁੰਦਾ ਕਿਉਂਕਿ ਆਪਣੇ ਗੁਰੂ ਪੀਰਾਂ ਨੇ ਆਪਾਂ ਨੂੰ ਸਿਖਾਇਆ। ਸਾਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਛੋਟੀ ਜਿਹੀ ਉਮਰ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਉਹ ਹਮੇਸ਼ਾ ਸਿਖਾਉਂਦੇ ਨੇ ਕਿ ਭਾਈ ਆਪਣੇ ਕੁਰਬਾਨੀ ਬਹੁਤ ਵੱਡੀ ਆ ਨਾ, ਆਪਣੇ ਲੋਕਾਂ ਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ।
ਜੀ
ਆਪਣੇ ਜਿਹੜੇ ਸਿੰਘ ਸੂਰਮੇ ਨੇ ਹਮੇਸ਼ਾ ਤਿਆਰ ਰਹੇ ਨੇ। ਇਸ ਕਰਕੇ ਆਪਾਂ ਜਦੋਂ ਇਹਨਾਂ ਦਾ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ, ਬਾਰਾਂ ਸੁਣਦੇ ਆ, ਤਾਂ ਆਪਣੇ 'ਚ ਜਿਹੜਾ ਖੂਨ ਆ ਆਪਣਾ ਪ- ਪੰਜਾਬ ਦਾ, ਇਹ ਜ਼ੋਰ ਮਾਰਦਾ, ਅੱਗੇ ਵੱਧਦਾ। ਹੁਣ ਦੇਖੋ ਇੱਥੇ ਤਾਮਿਲਨਾਡੂ ਦੇ ਫਿਰਦੇ ਸੀ ਅੱਜ ਕਿਸਾਨ, ਉਹ ਤਾਮਿਲਨਾਡੂ ਤੋਂ ਵੀ ਇੱਥੇ ਆਏ ਨੇ। ਬਹੁਤ ਪ੍ਰਭਾਵਿਤ ਹੁੰਦੇ ਨੇ ਪੰਜਾਬੀਆਂ ਤੋਂ। ਜਿੰਨੀਆਂ ਵੀ ਜੰਗਾਂ ਪੰਜਾਬੀਆਂ ਨੇ ਜਿੱਤੀਆਂ ਨੇ, ਮੁਗਲ ਖਤਮ ਕੀਤੇ ਨੇ, ਸਿੱਖਾਂ ਨੇ ਖਤਮ ਕੀਤੇ ਨੇ। ਅੰਗਰੇਜ਼ ਕਿਹਨਾਂ ਨੇ ਭਜਾਏ ਨੇ? ਸਿੱਖਾਂ ਨੇ ਭਜਾਏ ਨੇ। ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਨੇ। ਉਹ ਤੋਂ ਬਾਅਦ ਜਿਹੜੇ ਅੰਦੋਲਨ ਚੱਲਦੇ ਨੇ, ਇਹਨਾਂ ਦੀ ਸ਼ੁਰੂਆਤ ਕੌਣ ਕੀਤੀ ਆ? ਸਿੱਖਾਂ ਨੇ ਕੀਤੀ ਆ, ਪੰਜਾਬੀਆਂ ਨੇ ਕੀਤੀ ਆ। ਉਹ ਤੋਂ ਬਾਅਦ ਦੇਖ ਲਓ ਆਪਣੇ ਸਟੇਟਾਂ ਨਾਲ ਰਲਣ ਲੱਗ ਗਈ ਆ। ਉਹ ਤੋਂ ਬਾਅਦ ਜਿਹੜੇ ਹੋਰ ਮੁਲਕ ਨੇ ਅੰਗਰੇਜ਼, ਤੁਸੀਂ ਆਹ ਪਿੱਛੇ Interview ਦੇਖਿਆ ਸੀ ਜਰਮਨ ਦਾ, ਸ਼ਾਇਦ ਉਹ ਅੰਗਰੇਜ਼ ਸੀ, ਉਰੇ ਆਏ ਸੀ। ਉਹ ਮਾਣ ਕਰਕੇ ਗਿਆ ਕਿ ਭਾਈ ਆ ਪੰਜਾਬੀ ਸਾਨੂੰ ਸਿਖਾ ਰਹੇ ਨੇ ਕਿਵੇਂ ਧਰਨੇ ਲਾਉਣੇ ਆ, ਕਿਵੇਂ ਅੱਗੇ ਵਧਾਉਣਾ। ਇਸ ਕਰਕੇ ਬਹੁਤ ਸਿੱਖਣ ਨੂੰ ਮਿਲਦਾ। ਸੋ ਆਪਾਂ ਮਾਣ ਕਰਦੇ ਆ ਕਿ ਅਸੀਂ ਇੰਨੇ ਚੰਗੇ ਪੰਜਾਬ 'ਚ ਜੰਮੇ ਆ, ਇਸ ਸਿੱਖ ਧਰਮ 'ਚ ਜੰਮੇ ਆ।
ਪਿੰਡਾਂ 'ਚ ਹਾਲੇ ਵੀ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਇਹ ਜਿਹੜੇ ਜਾ ਰਹੇ ਨੇ ਬੇਵਕੂਫ ਨੇ, ਕੁਝ ਨਹੀਂ ਹੋਣਾ ਇਹਨਾਂ ਦਾ, ਉਹਨਾਂ ਨੂੰ ਕੀ ਕਹੋਗੇ?
ਬਹੁਤ ਗਲਤ ਗੱਲ ਆ, ਬਹੁਤ ਗੰਦੀ ਸੋਚ ਆ ਉਹ ਲੋਕਾਂ ਦੀ। ਉਹ ਦੇਖੋ ਜੀ, ਪਿੰਡ 'ਚ ਜਾਂ ਤਾਂ ਤਾਸ਼ ਖੇਡਦੇ ਮਿਲਣਗੇ ਤੁਹਾਨੂੰ, ਜਾਂ ਉਹ ਕਿਸੇ ਦੀਆਂ ਚੁਗਲੀਆਂ ਕਰਦੇ ਮਿਲਣਗੇ ਤੁਹਾਨੂੰ।
ਜੀ। ਜੀ ਬਿਲਕੁਲ।
ਚੌਂਕ ਚੌਰਾਹਿਆਂ 'ਚ ਕਿਤੇ ਬੈਂਚ ਡਾਏ ਹੁੰਦੇ ਆ, ਉੱਥੇ ਉਹਨਾਂ ਨੇ ਚੁਗਲੀਆਂ ਕਰਨੀਆਂ ਨੇ।
ਜੀ
ਬਾਈ ਕਿਸੇ ਨੂੰ ਜੇ ਕੋਈ ਚੰਗਾ ਕਰਦਾ ਉਹਦੀਆਂ ਵੀ ਲੱਤਾਂ ਖਿੱਚੀ ਜਾਣਗੇ, ਜੇ ਕੋਈ ਉਹਨਾਂ ਦਾ ਭਲੇ ਲਈ ਕੋਈ ਬੋਲਦਾ ਲੜਦਾ ਉਹਨੂੰ ਵੀ ਮਾੜਾ ਕਹੀ ਜਾਣਗੇ।
ਜੀ।
ਜਿਹੜਾ ਲੀਡਰ ਆ, ਲੀਡਰ ਦੇਖ ਲਓ ਇਹਨਾਂ ਦਾ ਤੁਸੀਂ ਕਿੰਨਾ ਸੱਤਿਆਨਾਸ਼ ਕਰਦੇ ਨੇ। ਉਹ ਲੀਡਰ ਚਾਹੇ ਐਮ ਐਲ ਏ ਆਉਂਦਾ ਇਹਨਾਂ ਦੇ ਜਦੋਂ ਪਿੰਡਾਂ ਦੇ ਵਿੱਚ, ਇਹ ਦੱਸਾਂ ਮੂਹਰੇ ਹੋ ਕੇ ਬਾਈ ਕਾਜੂ ਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ, ਬਦਾਮ ਕਾਜੂ ਲੈ ਕੇ ਉਹਦੇ ਅੱਗੇ ਪਿੱਛੇ ਫਿਰਦੇ ਹੁੰਦੇ ਨੇ, ਪੁੰਛਾਂ ਮਾਰਦੇ।
ਜੀ।
ਇੰਨੇ ਮਤਲਬ ਜਿਹੜਾ ਬਾਈ ਐਮ ਐਲ ਏ ਹੁੰਦਾ, ਐਮ ਪੀ ਹੁੰਦਾ, ਲੋਕਾਂ ਦਾ ਨੌਕਰ ਹੁੰਦਾ ਬਾਈ ਜੀ। ਇਹ ਇਹ ਨੌਕਰ ਹੁੰਦੇ ਨੇ। ਇਹ ਇਹਨਾਂ ਨੇ ਰਾਜੇ ਬਣਾ ਕੇ ਉੱਪਰ ਸਿਰਾਂ 'ਚ ਬਿਠਾ ਲਏ, ਕਾਜੂ ਬਦਾਮ ਦੀਆਂ ਪਲੇਟਾਂ ਲੈ ਕੇ ਉਹਨਾਂ ਕੋਲ ਹੁੰਦੇ ਨੇ। ਘਰਾਂ 'ਚ ਆਪਣੇ ਮੂਹਰੇ ਸੋਫੇ ਇੰਨੇ ਵਧੀਆ ਇਹਨਾਂ ਦੇ ਡਰਾਇੰਗ ਰੂਮ ਹੁੰਦੇ ਨੇ, ਉੱਥੇ ਬਿਠਾਉਂਦੇ ਨੇ, ਉੱਥੇ ਇਹਨਾਂ ਨੂੰ ਕੌਫੀਆਂ ਪਿਲਾਉਂਦੇ ਨੇ, ਵਧੀਆ ਇਹਨਾਂ ਦਾ ਸਤਿਕਾਰ ਕਰਦੇ ਨੇ। ਜਦੋਂ ਇਹਨਾਂ ਨੇ ਇਹ ਸਤਿਕਾਰ, ਇਹ ਬਦਾਮ ਕਾਜੂ ਖਵਾਉਣੇ ਛੱਡ ਤੇ, ਉਦੋਂ ਤੋਂ ਪੰਜਾਬ ਦਾ ਸੁਧਾਰ ਹੋਣ ਲੱਗਣਾ, ਉਦੋਂ ਤੋਂ ਲੋਕਾਂ ਦਾ ਸੁਧਾਰ ਹੋਣਾ। ਜਦੋਂ ਤੋਂ ਇਹ ਲੋਕ ਉਹਨਾਂ ਦਾ ਸਤਿਕਾਰ ਲੱਗ ਪਏ ਜਿਹੜੇ ਇਹਨਾਂ ਦੇ ਹੱਕਾਂ ਲਈ ਬੋਲਦੇ ਨੇ, ਲੜਦੇ ਨੇ, ਉਹਨਾਂ ਦਾ ਸਤਿਕਾਰ ਕਰਨ, ਨਾ ਕਿ ਐਮ ਐਲ ਐਮ ਪੀ ਦਾ। ਇਹ ਤਾਂ ਹੀ ਲੁੱਟਦੇ ਨੇ, ਮਾਰਦੇ ਨੇ। ਇਸ ਕਰਕੇ ਲੋਕਾਂ ਨੂੰ ਸਮਝ ਚਾਹੀਦੀ ਹੈ, ਜਿਹੜੇ ਇਹ ਲੋਕ ਆਪਣੇ ਹੀ ਲੋਕਾਂ ਨੂੰ ਨਿੰਦੀ ਜਾਂਦੇ ਨੇ ਕਿ ਭਾਈ ਉਹ ਤਾਂ ਉੱਥੇ ਬੈਠੇ ਨੇ, ਫਲਾਣਾ ਧਮਕਾਣਾ, ਗਲਤ ਗੱਲ ਆ। ਇਹ ਲੋਕ ਤੁਹਾਨੂੰ ਦੇਖ ਲਓ, ਇਹ ਚੀਜ਼ ਦਾ ਮੈਨੂੰ ਵੀ ਬਹੁਤ ਗੁੱਸਾ ਆਉਂਦਾ ਕਿ ਇਹ ਬਦਾਮ ਕਾਜੂ ਉਹਨਾਂ ਨੂੰ ਪੁੱਛਦੇ ਜਿਹੜੇ ਇਹਨਾਂ ਦੇ ਛਿੱਤਰ ਮਾਰਦੇ ਨੇ ਆਪਣੇ ਐਮ ਪੀ ਐਮ ਐਲ ਏ। ਹਾਂਜੀ, ਜਿਹੜੇ ਹੱਕਾਂ ਲਈ ਲੜਦੇ ਉਹਨਾਂ ਨੂੰ ਇਹ ਚੁਗਲੀਆਂ ਕਰਦੇ ਨੇ। ਮਾੜੀ ਸੋਚ ਆ ਜੀ।
ਆਪਣਾ ਛੇ ਤਰੀਕ ਨੂੰ ਸੱਦਾ ਹੀ ਆਪਣਾ ਪੈਦਲ ਮਾਰਚ ਦਾ, ਸਰਕਾਰ ਨੇ ਵੀ ਕਿਹਾ, ਕੋਰਟ ਨੇ ਵੀ ਕਿਹਾ ਵੀ ਪੈਦਲ ਜਾ ਸਕਦੇ ਨੇ, ਪਬਲਿਕ ਟਰਾਂਸਪੋਰਟ ਰਾਹੀਂ ਜਾ ਸਕਦੇ ਨੇ, ਉਦੋਂ ਕੀ ਕਰ ਸਕਦੇ?
ਹਾਂਜੀ, ਇਹ ਦੇਖੋ ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੇ ਕਿਸਾਨ ਨੇ ਪੰਜਾਬ ਦੇ, ਕਹਿੰਦਾ ਹਥਿਆਰ ਚੱਕੀ ਫਿਰਦੇ ਨੇ ਆ ਟਰੈਕਟਰ ਟਰਾਲੀਆਂ ਨੂੰ, ਹਥਿਆਰ ਦੱਸਦੇ ਨੇ।
ਜੀ।
ਕਹਿੰਦੇ ਤੁਸੀਂ ਜੇ ਦਿੱਲੀ ਜਾਣਾ, ਕਹਿੰਦਾ ਬੱਸਾਂ 'ਚ ਜਾਓ, ਟ੍ਰੇਨਾਂ 'ਚ ਜਾਓ, ਕਹਿੰਦਾ ਜਾਂ ਤੁਰ ਕੇ ਜਾਓ, ਕਹਿੰਦਾ ਹਥਿਆਰ ਨਹੀਂ ਲੈ ਕੇ ਜਾਣੇ।
ਜੀ।
ਇਹ ਤਾਂ ਦੇਖੋ ਕਿਸਾਨਾਂ ਦੇ ਗੱਡੇ ਨੇ, ਗੱਡੇ ਨੇ, ਇਹ ਹਲ ਵਾਹੁੰਦੇ ਨੇ, ਜਿਹੜੀਆਂ ਟਰਾਲੀਆਂ ਨੇ ਇਹਨਾਂ ਦੇ ਵਿੱਚ ਬੋਰੀ ਬਿਸਤਰਾ, ਜੋ ਵੀ ਇਹਨਾਂ ਦਾ ਰਾਸ਼ਨ ਆ, ਉਹ ਸਾਰਾ ਕੁਝ ਇਹਨਾਂ ਦੇ ਵਿੱਚ ਆ। ਸੋ ਇਹ ਹਥਿਆਰ ਦੱਸੋ ਇਹਨਾਂ ਦੇ ਕੀ ਗੋਲੀ ਲੱਗੀ ਆ, ਕੀ ਬੰਦੂਕਾਂ ਲੱਗੀਆਂ ਨੇ, ਕੀ ਇਹ ਉੱਥੇ ਕਤਲੇਆਮ ਕਰ ਦੇਣਗੇ? ਸ਼ਾਂਤਮਈ ਜਾ ਰਹੇ ਨੇ।
ਤੁਹਾਨੂੰ ਲੱਗਦਾ ਕਿ ਸਰਕਾਰ ਤੇ ਦਬਾਅ ਕਾਫੀ ਹੈ ਕਿ ਇਸ ਵਾਰ ਮੀਟਿੰਗਾਂ ਵੀ ਪਹਿਲਾਂ ਹੀ ਬੁਲਾ ਲਈਆਂ ਸੀ ਅੰਦੋਲਨ ਤੋਂ ਪਹਿਲਾਂ, ਕੀ ਨਤੀਜਾ ਲੱਗਦਾ ਕਿ ਸਰਕਾਰ ਬਦਲਣ ਤੋਂ ਪਹਿਲਾਂ ਜਾਂ ਵੋਟਾਂ ਤੋਂ ਪਹਿਲਾਂ ਕੁਝ ਹੱਲ ਹੋ ਸਕਦਾ ਹੈ?
ਦੇਖੋ ਜੀ, ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਆ, ਬੈਠੇ ਆ ਆਪਣੇ ਹੱਕਾਂ ਲਈ। ਤੇ ਸਰਕਾਰ ਪੰਜ ਪੰਜ ਜਿਹੜੀਆਂ ਫਸਲਾਂ ਤੇ ਐਮ ਐਸ ਪੀ ਨੂੰ ਮੰਨੀ ਹੋਈ ਸੀ, ਹੁਣ ਉਹ ਵਿੱਚ ਸੁਣ ਕੇ ਆ ਰਿਹਾ ਕਿ ਦਸ ਫਸਲਾਂ ਤੇ ਆ ਗਈ। ਉਹ ਕਹਿੰਦੇ ਦਸ ਫਸਲਾਂ ਤੇ ਐਮ ਐਸ ਪੀ ਦੇਵਾਂਗੇ ਅਸੀਂ। ਇਸ ਕਰਕੇ ਸਰਕਾਰ ਝੁਕ ਰਹੀ ਆ ਤੇ ਝੁਕੂਗੀ। ਉਹ ਤੋਂ ਬਾਅਦ ਇਹਨਾਂ ਦੀ ਜਿਹੜੀ ਡਬਲਿਊ ਟੀ ਓ ਦੀ ਮੀਟਿੰਗ ਹੋਈ ਸੀ, ਉਹ ਤੇ ਵੀ ਕਹਿੰਦੇ ਸੁਣਿਆ ਕਿਸਾਨਾਂ ਦੇ ਹੱਕ ਦੇ ਵਿੱਚ ਇਹਨਾਂ ਨੇ ਥੋੜ੍ਹਾ ਜਿਹਾ ਫੈਸਲਾ ਲਿੱਤਾ, ਖੜੇ ਨੇ ਥੋੜ੍ਹਾ ਜਿਹਾ। ਇਸ ਕਰਕੇ ਮੇਰੇ ਖਿਆਲ ਨਾਲ ਉਮੀਦ ਕਰਦੇ ਹਾਂ ਅਸੀਂ ਪ੍ਰਧਾਨ ਮੰਤਰੀ ਮੋਦੀ ਨੂੰ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਜਾਂ ਹੋਰ ਸੂਬਿਆਂ ਦੇ ਮੁੱਖ ਮੰਤਰੀ ਨੇ ਕਿ ਤੁਸੀਂ ਆਪਣੇ ਲੋਕਾਂ ਲਈ, ਆਪਣੇ ਦੇਸ਼ ਲਈ, ਆਪਣੇ ਕਿਸਾਨਾਂ ਲਈ ਖੜਿਆ ਕਰੋ, ਜਿਹੜੇ ਕਾਰਪੋਰੇਟ ਆ ਉਹਨਾਂ ਦੇ ਹੱਥਾਂ 'ਚ ਨਾ ਖੇਡੋ।
ਇਹ ਤਾਂ ਕਹਿੰਦੇ ਨੇ ਕਾਰਪੋਰੇਟ ਤਾਂ ਖਜ਼ਾਨਾ ਦੇ ਰਹੇ ਨੇ, ਭਰ ਰਹੇ ਨੇ ਖਜ਼ਾਨਾ ਸਰਕਾਰ ਦਾ। ਜੇ ਅਸੀਂ ਐਮਐਸਪੀ ਦੇਤੀ ਤਾਂ ਸਰਕਾਰ ਦਾ ਖਜ਼ਾਨਾ ਖਾਲੀ ਹੋ ਜਾਣਾ, ਬਹੁਤ ਬੋਝ ਪਊਗਾ ਐਮਐਸਪੀ ਦਾ।
ਨਹੀਂ, ਉਹ ਗਲਤ ਗੱਲ ਹੈ ਜੀ। ਇਹਦੀ ਮੰਗ ਮਤਲਬ ਤੁਸੀਂ ਇੱਕ ਮੈਂ ਉਹ ਦੇਖੀ ਸੀ Video, ਉਹਦੇ ਵਿੱਚ ਜਿਹੜਾ ਕਿਸਾਨ ਦਾ ਚੌਲ ਆ ਬਾਈ ਰੁਪਏ ਵਿਕਦਾ ਜੀ, ਜਿਹੜਾ ਕਾਰਪੋਰੇਟ ਦਾ ਉਹ ਪੰਜਾਹ ਪੰਜਾਹ ਰੁਪਏ ਜਾਂ ਸੱਠ ਰੁਪਏ ਜਾਂ ਸੌ ਕੁ ਰੁਪਏ ਤੇ ਵੀ ਵਿਕਦਾ ਜੀ।
ਜੀ ਅੱਸੀ ਇੱਕ ਸੌ ਵੀਹ ਵੀ ਹੈਗਾ।
ਹਾਂਜੀ, ਉਦੋਂ ਕਿਉਂ ਨਹੀਂ ਲੋਕਾਂ ਤੇ ਬੋਝ ਪੈਂਦਾ? ਉਦੋਂ ਵੀ ਬੋਝ ਪੈਂਦਾ ਹੀ ਆ। ਜੇ ਕਿਸਾਨ ਦੀ ਤੀਹ ਰੁਪਏ ਕਿੱਲੋ ਚੌਲ ਦੀ ਆਹ ਆਪਣੇ ਐਮ ਐਸ ਪੀ ਦੇ ਦੇਣ ਹਿਸਾਬ ਨਾਲ, ਬਸ ਹੀ ਉਹ ਗਲਤ ਸੋਚ ਹੈ ਜੀ।
ਉਹ ਸਿਰਫ ਸਰਕਾਰ ਦੇ ਖਜ਼ਾਨੇ ਬਾਰੇ ਸੋਚ ਰਹੇ
ਇਹ ਸਰਕਾਰ ਦੇਖੋ, ਸਰਕਾਰ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜੇ ਫਸਲ ਆ ਜਿਹੜੀ ਆ, ਇਹ ਖੇਤੀ ਆ ਜਿਹੜੀ ਆ, ਉਹਨੇ ਕਾਰਪੋਰੇਟ ਦੇ ਹਵਾਲੇ ਹੋ ਗਈ, ਉਦੋਂ ਜਿਹੜਾ ਕਾਰਪੋਰੇਟ ਆ ਉਹਨੇ ਸਰਕਾਰ ਨੂੰ ਥੋੜ੍ਹਾ ਇਹ ਫਸਲ ਦੇਣੀ ਆ। ਜਿਵੇਂ ਅੱਜ ਮਜ਼ਦੂਰਾਂ ਨੂੰ, ਗਰੀਬਾਂ ਨੂੰ ਦੋ ਰੁਪਏ ਕਣਕ ਮਿਲਦੀ ਆ ਜਾਂ ਫਰੀ ਦਾ ਆਟਾ ਕਣਕ ਮਿਲਦੀ ਆ, ਉਹ ਨਹੀਂ ਮਿਲਣੀ ਮੁੜ ਕੇ। ਉਹ ਤਾਂ ਫਿਰ ਮੰਨ ਕੇ ਚਲੋ ਬਾਈ ਜੀ ਤੁਹਾਨੂੰ ਦੇਤੀ ਮੈਂ ਆਪਣੀ ਸਾਰੀ ਜ਼ਮੀਨ, ਸਾਰੇ ਪੰਜਾਬ ਦੀ, ਸਾਰੇ ਭਾਰਤ ਦੀ, ਤੁਸੀਂ ਫਿਰ ਉਹ ਮਤਲਬ ਪੂਰੇ ਜਿੰਨਾ ਤੁਹਾਡਾ ਦਿਲ ਕਰਦਾ ਉਹੀ ਰੇਟ ਲਾਉਂਗੇ, ਪੰਜਾਹ ਰੁਪਏ ਜਾਂ ਸੌ ਰੁਪਏ ਲਾਉਂਗੇ। ਤੇ ਜਿਹੜਾ ਮੇਰੇ ਵਰਗਾ ਜੇ ਮੈਂ ਭੁੱਖਾ ਮਰਦਾ ਮੈਨੂੰ ਲੈਣੀ ਪੈਣੀ ਹੈ ਜੀ, ਨਹੀਂ ਮੈਂ ਭੁੱਖਾ ਮਰ ਜਾਊਂਗਾ ਜੀ।
ਜੀ।
ਇਸ ਕਰਕੇ ਉਦੋਂ ਨਹੀਂ ਇਹ ਬੋਝ ਪਾਊਂਗਾ। ਸੋ
ਸਰਕਾਰ ਇਹੀ ਕਹਿੰਦੀ ਹੈ, ਇੰਟਰਨੈਸ਼ਨਲ ਸੰਧੀ ਇਹੀ ਕਹਿੰਦੀ ਹੈ, ਕਹਿੰਦੀ ਵੀ ਨਹੀਂ ਤਾਂ ਬਾਹਰੋਂ ਮੰਗਾ ਸਕਦੇ ਅਸੀਂ ਸਸਤੀ, ਇੱਥੋਂ ਮਹਿੰਗੀ ਲੈਣ ਤੋਂ ਚੰਗਾ।
ਨਹੀਂ, ਇਹ ਸਾਰੀ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਜਿਹੜੇ ਕਾਰਪੋਰੇਟ ਦੇ ਹਵਾਲੇ ਖੇਤੀ ਕਰਨ ਨੂੰ ਫਿਰਦੇ ਆ, ਇਹ ਉਹੀ ਗੇਮ ਆ ਸਾਰੀ। ਇਹ ਅਖੀਰ 'ਚ ਤੁਹਾਡੇ ਸਾਹਮਣੇ ਦੋ ਚਾਰ ਸਾਲ ਨੂੰ ਜਿਹੜੇ ਨਤੀਜੇ ਨੇ, ਇਹ ਵੈਸੇ ਤਾਂ ਸ਼ੁਰੂ ਹੋਣ ਲੱਗ ਪਏ, ਨਤੀਜੇ ਸਾਹਮਣੇ ਆਉਣ ਲੱਗ ਪਏ, ਪਰ ਆਉਣ ਵਾਲੇ ਸਮੇਂ ਭਿਆਨਕ ਨਤੀਜੇ ਨੇ। ਇਹਦੇ ਲਈ ਚਲੋ ਜ਼ਮੀਨਾਂ ਵਾਲੇ ਤਾਂ ਖੜ੍ਹੇ ਨੇ ਹੱਕਾਂ ਲਈ ਆਪਣੇ, ਜਿਹੜੇ ਬੇਜ਼ਮੀਨੇ ਨੇ, ਜਿਨ੍ਹਾਂ ਕੋਲ ਜਮ੍ਹਾਂ ਹੀ ਨਹੀਂ ਜ਼ਮੀਨ, ਉਹਨਾਂ ਨੂੰ ਵੀ ਆਉਣਾ ਪੈਣਾ, ਕਿਉਂਕਿ ਉਹ ਤਾਂ ਜਮ੍ਹਾਂ ਹੀ ਲੁੱਟੇ ਜਾਣਗੇ। ਇਹ ਲੋਕ ਤਾਂ ਚਲੋ ਆਪਣੇ ਜਿੰਨੀ ਕੁ ਜਗ੍ਹਾ ਘੱਟ 'ਚ ਉਗਾ ਕੇ ਆਪਣੇ ਖਾਣ ਜੋਗੀ ਬੀਜ ਲੈਣਗੇ, ਪਰ ਜਿਨ੍ਹਾਂ ਕੋਲ ਜ਼ਮੀਨ ਨਹੀਂ ਉਹਨਾਂ ਲਈ ਤਾਂ ਬਹੁਤ ਔਖਾ ਭਿਆਨਕ ਸਮਾਂ ਆ ਰਿਹਾ ਜੀ।
ਜਿਵੇਂ ਤੁਸੀਂ ਕਹਿੰਦੇ ਵੀ ਤਾਕਤ ਕੁਝ ਕੁ ਲੋਕਾਂ ਦੇ ਹੱਥ 'ਚ ਚਲੇ ਜਾਣੀ ਤੇ ਫਿਰ ਵੋਟਾਂ ਦੀ ਪਾਵਰ ਨਹੀਂ ਰਹਿਣੀ ਬੰਦੇ ਨੂੰ, ਸਰਕਾਰ ਨੂੰ ਲੋੜ ਨਹੀਂ ਰਹਿਣੀ ਵੋਟਾਂ ਦੀ, ਉਹਨਾਂ ਦੇ ਫਿਰ ਕੋਈ ਹੱਕ 'ਚ ਫੈਸਲਾ ਨਹੀਂ ਲੈਣਾ ਕਿਸਾਨਾਂ ਦੇ, ਜੇਕਰ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਚਲੇਗੀ ਖੇਤੀ।
ਹਾਂਜੀ, ਇਹ ਗੱਲ ਸੱਚ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਇਹ, ਕਿਉਂਕਿ ਜਿਹੜੀ ਆ ਜਿੰਨੇ ਵੀ ਦੇਸ਼ ਨੇ ਦੁਨੀਆ ਦੇ, ਇਹ ਇਕੱਠੇ ਹੋ ਕੇ ਕਮੇਟੀਆਂ ਬਣਾਉਣ ਲੱਗ ਪਏ, ਕਿਉਂਕਿ ਜਿਹੜੇ ਕਾਰਪੋਰੇਟ ਨੇ ਉਹਨਾਂ ਦੇ ਹੱਕ ਵਿੱਚ ਫੈਸਲੇ ਹੁੰਦੇ ਆ, ਉਹਨਾਂ ਦੇ ਹੱਕ 'ਚ ਚੱਲਦੇ ਨੇ।
ਜੀ ਜੀ
ਤੇ ਜਿਹੜੀ ਆਹ ਜਿਵੇਂ ਕਿ ਹੁਣ ਜਿਵੇਂ ਆਪਣਾ ਵੋਟਾਂ ਵਾਲਾ ਸਿਸਟਮ ਕਹਿੰਦੇ ਆ, ਹੁਣ ਮੋਦੀ ਪਿੱਛੇ ਆਪਣੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਸੀ ਕਿ ਭਾਈ ਵਨ ਨੇਸ਼ਨ ਵਨ ਇਲੈਕਸ਼ਨ, ਕਹਿੰਦੇ ਇੱਕ ਰਾਸ਼ਟਰ ਇੱਕ ਇਲੈਕਸ਼ਨ ਹੋਣੀ ਚਾਹੀਦੀ ਹੈ। ਸੋ ਇਹ ਘੁੰਮ ਘੁਮਾ ਕੇ ਉਹੀ ਗੱਲ ਹੁੰਦੀ ਹੈ ਕਿ ਇੱਕ ਇਹਨਾਂ ਨੇ ਇਕੱਠੀਆਂ ਵੋਟਾਂ ਕਰਾਉਣ ਬੱਲੀ ਬਾਤ ਪਏ, ਉਹ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਸਿਸਟਮ ਵੋਟਾਂ ਵਾਲਾ ਖਤਮ ਕਰ ਦੇਣਾ।
ਜੀ ਜੀ ਬੜੀ ਵਧੀਆ ਜਾਣਕਾਰੀ ਦਿੱਤੀ ਤੁਸੀਂ ਨੇ।
ਹਾਂਜੀ।
ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਨਾਂ ਦੇ ਪਿਤਾ ਪਹਿਲੇ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋ ਗਏ ਸੀ, ਉਸ ਦੇ ਬਾਵਜੂਦ ਇਹ ਫਿਰ ਦੂਜੇ ਕਿਸਾਨ ਅੰਦੋਲਨ ਵਿੱਚ ਸ਼ਾਮਲ ਹੋਏ ਤੇ ਹੋਰ ਕਿਸਾਨਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਉਹ ਅੰਦੋਲਨ ਵਿੱਚ ਸ਼ਾਮਲ ਹੋਣ ਤਾਂ ਕਿ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ।